ਇਸ ਵੇਲੇ ਖੜੇ ਆ ਮੋਗਾ ਜ਼ਿਲ੍ਹੇ ਦੇ ਇਤਿਹਾਸਕ ਪਿੰਡ ਰੋਡੇ ਵਿਖੇ ਕਿ ਇੱਥੇ ਇੱਕ ਐਨ ਆਰ ਆਈਆਂ ਵੱਲੋਂ ਲਗਭਗ ਚਾਰ ਕਰੋੜ ਤੋਂ ਉੱਪਰ ਦੀ ਰਕਮ ਸਾਂਝੇ ਰੂਪ 'ਚ ਇਕੱਠੀ ਕਰਕੇ ਇੱਕ ਸੀਵਰੇਜ ਪਾਇਆ ਗਿਆ ਅੱਠ ਸਾਲ ਪਹਿਲਾਂ, ਤੇ ਅੱਠ ਸਾਲ ਬਾਅਦ ਦਾਨੀ ਸੱਜਣਾ ਦੇ ਬੋਰਡ ਲਾਉਣ ਕਰਕੇ ਮੁੱਦਾ ਭਖਿਆ, ਥਾਣਾ ਸਮਾਲਸਰ 'ਚ ਪਹੁੰਚਿਆ ਤੇ ਡਿਪਟੀ ਦਲਵੀਰ ਸਿੰਘ ਸਿੱਧੂ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਹੋਇਆ ਕਿ ਇੱਥੋਂ ਜਿਹੜੀ ਗੁਰੂ ਘਰ ਦੀ ਕੰਧ ਆ, ਇਹ ਤੋਂ ਬੋਰਡ ਹਟਾ ਕੇ ਵੱਖਰੀ ਸਾਈਡ ਤੇ ਲਾਏ ਜਾਣਗੇ, ਕਿਉਂਕਿ ਸਮਾਜਿਕ ਤੇ ਧਾਰਮਿਕ ਦੋਨੇ ਪੱਖਾਂ ਨੂੰ ਰਲਗੱਡ ਨਹੀਂ ਕੀਤਾ ਜਾ ਸਕਦਾ। ਸਾਡੇ ਨਾਲ ਗੁਰਦੁਆਰਾ ਪ੍ਰਬੰਧ ਦੇ ਵਿੱਚ ਅ, ਜੁੜੇ ਹੋਏ ਸ਼ਖਸੀਅਤਾਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਬਤੌਰ ਪ੍ਰਧਾਨ ਜਾਂ ਸੇਵਾਦਾਰ ਕੰਮ ਕਰਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਮੁੱਦਾ ਕੀ ਸੀ ਤੇ ਕਿਉਂ ਜਿਹੜਾ ਹੈਗਾ ਇਹਨੂੰ ਥਾਣੇ ਤੱਕ ਲੈ ਕੇ ਜਾਣ ਦੀ ਲੋੜ ਪਈ। ਸਾਡੇ ਨਾਲ ਮਨੋਹਰ ਸਿੰਘ ਆ। ਮਨੋਹਰ ਸਿੰਘ ਜੀ, ਪਹਿਲਾਂ ਤੁਸੀਂ ਆਪਣਾ ਦੱਸੋ ਵੀ ਗੁਰੂ ਘਰ ਦੇ ਨਾਲ ਤੁਹਾਡੀ ਕਿਸ ਤਰ੍ਹਾਂ ਦੀ ਸਾਂਝ ਆ ਤੇ ਕਿੰਨਾ ਟਾਈਮ ਤੁਸੀਂ ਸੇਵਾ ਕੀਤੀ?
ਤੇ ਮੈਂ ਤਕਰੀਬਨ ਪੰਜਵੀਂ ਚ ਪੜ੍ਹਦਾ ਸੀਗਾ, ਉਸ ਸਮੇਂ ਇੱਥੇ ਸੰਤ ਬਾਬਾ ਕਿਰਪਾਲ ਸਿੰਘ ਜੀ, ਜਿਹਦਾ ਇਤਿਹਾਸ ਬੜਾ ਲੰਮਾ ਚੌੜਾ ਹੈ, ਜੇ ਉਹਦੇ ਬਾਰੇ ਦੱਸੀਏ ਵੀ ਇਸ ਫਿਰੋਜ਼ਪੁਰ ਜ਼ਿਲ੍ਹੇ ਪੰਡਤ ਜੀ ਨਾਲ ਖੜੇ ਦੱਸਣਗੇ ਵੀ ਕਿਸ ਟਾਈਮ ਇਸ ਪਿੰਡ ਦੇ ਵਿੱਚ ਉਹ ਸਿੱਖੀ ਦਾ ਬੂਟਾ ਲੱਗਾ, ਜਾਗਰ ਹੋਏ ਹੈ ਤੇ ਜਿਹੜੀ ਸਾਨੂੰ ਪ੍ਰਾਪਤੀ ਹੋਈ ਹੈ, ਬਹੁਤ ਵੱਡੀ ਪ੍ਰਾਪਤੀ ਹੋਈ ਹੈ। ਉਹ ਬਾਬਾ ਸੰਤ ਕਿਰਪਾਲ ਸਿੰਘ ਜੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਕੱਚਾ ਗੁਰਦੁਆਰਾ ਬਣਿਆ ਸੀ, ਉਹਦੇ ਵਿੱਚ ਉਹ ਰਿਹਾਇਸ਼ ਕਰ ਰਹੇ ਸੀ। ਜਮਾਂਦਰੂ ਤੌਰ ਤੇ ਉਹ ਸਾਧ ਭਗਤ ਗੁਰੂ ਘਰ ਦੇ ਸੇਵਾਦਾਰ ਸਨ। ਉਹਨਾਂ ਨੇ ਦਮਦਮੀ ਟਕਸਾਲ ਦਾ ਇੱਥੇ ਜਾਣੀ ਦੀ ਆਉਣਾ ਜਾਣਾ ਬਣਾਇਆ। ਉਸ ਤੋਂ ਬਾਅਦ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਜੀ, ਉਹਨਾਂ ਨਾਲ ਉਹਨਾਂ ਦਾ ਆਉਣ ਜਾਣ ਗੁਰੂ ਘਰ ਨਾਲ ਬਣਿਆ। ਬਣਨ ਕਰਕੇ ਇਹ ਵੱਡੀ ਪ੍ਰਾਪਤੀ ਜਿਹੜੀ ਆ ਵਰਲਡ ਲੈਵਲ ਤੇ ਉਹ ਸਾਡੇ ਇਸ ਨਗਰ ਨੂੰ ਮਿਲੀ ਹੈ। ਹੁਣ ਗੱਲ ਚੱਲ ਰਹੀ ਹੈ ਵੀ ਗੁਰੂ ਘਰ ਦੀ ਇਮਾਰਤ ਤੀਜੀ ਵਾਰ ਬਣ ਜਾ ਰਹੀ ਹੈ। ਤੀਜੀ ਵਾਰ ਬਣਨ ਸਮੇਂ ਮੈਂ ਪਹਿਲਾਂ ਮੈਂਬਰ ਸੀਗਾ। ਉਸ ਉਸ ਸਮੇਂ ਗੁਰਚਰਨ ਸਿੰਘ ਡੇਅਰੀ ਵਾਲੇ ਜਿਹੜੇ ਮਸ਼ਹੂਰ ਹੈ, ਉਹ ਪ੍ਰਧਾਨ ਬਣੇ ਸੀ। ਉਹਨਾਂ ਨੇ ਬਕਾਇਦਾ ਤੌਰ ਤੇ ਇੱਥੇ ਰਜਿਸਟਰ ਤੇ ਲਿਖਿਆ ਸੀ, ਮੈਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਅਮਨਪ੍ਰੀਤ ਸਿੰਘ ਜੀ ਉਹਨਾਂ ਨੂੰ ਮੀਤ ਪ੍ਰਧਾਨ, ਇਹ ਹੋਰ ਪ੍ਰਧਾਨ ਜਾਣੀ ਦੀ ਬਣਾਏ ਸੀਗੇ ਤੇ ਮੈਂਬਰ, ਕੈਸ਼ੀਅਰ, ਕਥਾਵਾਚਕ ਵੀ ਸੀਗੇ, ਲਿਖਿਆ ਗਿਆ ਸੀ। ਉਸ ਟਾਈਮ ਤੋਂ ਮੈਂ ਇਸ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਤੇ ਇਹਦੇ ਬਾਰੇ ਮੈਨੂੰ ਪਤਾ ਹੈ। ਜਿਹੜੀ ਮੇਨ ਗੱਲ ਚੱਲ ਰਹੀ ਹੈ, ਜਿਹੜੀ ਇਹਨਾਂ ਨੇ ਕੀਤੀ ਹੈ ਵੀ ਇਸ ਜਿਹੜਾ ਮੁੱਦਾ ਭਖਿਆ ਸੀਗਾ, ਇੱਥੇ ਬਹੁਤ ਵਾਰਾਂ ਫੈਸਲੇ ਹੋਏ ਹੈ, ਬਹੁਤ ਪ੍ਰਧਾਨ ਸਾਹਿਬ ਬਦਲੇ ਗਏ ਆ, ਆਏ ਗਏ ਸਮੇਂ ਦੇ ਮੁਤਾਬਕ, ਤੇ ਇਸ ਗੁਰੂ ਘਰ ਦੇ ਵਿੱਚ ਚਾਰ ਦੀਵਾਰੀ ਦੇ ਅੰਦਰ ਅਤੇ ਬਾਹਰ ਵੀ ਗੁਰੂ ਘਰ ਦਾ ਇਤਿਹਾਸ ਅਤੇ ਮੁੱਢਲਾ ਪਿੰਡ ਦਾ ਇਤਿਹਾਸ ਸਿੱਖੀ ਨਾਲ ਜੁੜਿਆ ਹੋਇਆ, ਉਹਦੇ ਬਾਰੇ ਬੋਰਡ ਲੱਗਣਾ ਚਾਹੀਦਾ ਹੈ। ਉਹਦੇ ਬਾਰੇ ਹੀ ਅੰਦਰ ਜਿਹੜੀ ਹੈ ਲਾਇਬ੍ਰੇਰੀ ਬਣਨੀ ਚਾਹੀਦੀ ਹੈ। ਹੋਰ ਕਿਸੇ ਕਿਸਮ ਦਾ ਨਾ ਕੋਈ ਬੁਲਾਰਾ, ਨਾ ਕੋਈ ਹੋਰ ਵਾਦ ਵਿਵਾਦ ਖੜਾ ਹੋਣ ਤੋਂ ਬਜਾਏ ਇਹ ਕੀਤੇ ਜਾਂਦੇ ਸੀ ਫੈਸਲੇ।
ਬਿਲਕੁਲ, ਮਨੋਹਰ ਸਾਹਿਬ ਨੇ ਦੱਸਿਆ ਕਿ ਇੱਕ ਫੈਸਲਾ ਜਿਹੜਾ ਹੈਗਾ ਲਿਖਤੀ ਰੂਪ ਦੇ ਵਿੱਚ ਜਦੋਂ ਇਮਾਰਤ ਦੁਬਾਰਾ ਨਵੀਨੀਕਰਨ ਦੇ ਰੂਪ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਬਣ ਰਹੀ ਆ, ਉਦੋਂ ਮਤੇ ਪਾਏ ਗਏ ਕਿ ਜਿਹੜਾ ਹੈਗਾ ਦੀਵਾਰ ਦੇ ਬਾਹਰ ਤੇ ਨਾ ਅੰਦਰ ਕੋਈ ਵੀ ਸਮਾਜਿਕ ਜਿਹੜਾ ਇਸ਼ਤਿਹਾਰਬਾਜ਼ੀ ਜਾਂ ਕੋਈ ਪੱਥਰ ਜਾਂ ਕਿਸੇ ਕਿਸਮ ਦੀ ਕੋਈ ਵੀ ਪ੍ਰਾਪਰਟੀ ਦੇ ਉੱਪਰ ਕਬਜ਼ੇ ਦੇ ਰੂਪ ਦੇ ਵਿੱਚ ਕੋਈ ਚੀਜ਼ ਜਿਹੜੀ ਹੈਗੀ ਆ ਉਸਾਰੀ ਨਹੀਂ ਜਾਊਗੀ। ਤੇ ਮੁੱਦਾ ਇਹੀ ਬਣਿਆ ਇਸ ਵੇਲੇ ਜੋ ਐਨ ਆਰ ਆਈਆਂ ਨੇ, ਜਿਵੇਂ ਤੁਹਾਨੂੰ ਦੱਸ ਚੁੱਕੇ ਆ ਵੀ ਵੱਡਾ ਫੰਡ ਇਕੱਠਾ ਕਰਕੇ ਸੀਵਰੇਜ ਪਾਇਆ ਪੂਰੇ ਪਿੰਡ ਦੇ ਵਿੱਚ, ਪਿੰਡ ਨੂੰ ਸਵਰਗ ਬਣਾਉਣ ਵਾਸਤੇ, ਉਹੀ ਅੱਜ ਇੱਕ ਕਲੇਸ਼ ਦਾ ਕਾਰਨ ਬਣਿਆ ਹੋਇਆ ਹੈ, ਕਿਉਂਕਿ ਇੱਥੇ ਪੱਥਰ ਤੇ ਸਿਰਫ ਤੇ ਸਿਰਫ ਚਾਲੀ ਜਣਿਆਂ ਦੇ ਨਾਂ ਲਿਖੇ, ਜਿਨ੍ਹਾਂ ਦੀ ਜਿਹੜੀ ਹੈਗੀ ਆ ਦਾਨ ਰਾਸ਼ੀ ਲਗਭਗ ਸਵਾ ਕਰੋੜ ਬਣਦੀ ਆ, ਤੇ ਚਾਰ ਕਰੋੜ ਦੇ ਵਿੱਚ ਆਉਣ ਵਾਲੇ ਦਾਨੀ ਸੱਜਣ ਜਿਹੜੇ ਹੈਗੇ ਗਾਇਬ ਆ। ਕਿਤੇ ਨਾ ਕਿਤੇ ਜਾ ਕੇ ਇਹ ਵੀ ਮੁੱਦਾ ਜਿਹੜਾ ਹੈਗਾ ਭਖਦਾ ਨਜ਼ਰ ਆਇਆ। ਤੇ ਪਰੰਤੂ ਪੁਲਿਸ ਪ੍ਰਸ਼ਾਸਨ ਨੇ ਸਮਾਲਸਰ ਤੇ ਨਾਲ ਦੀ ਨਾਲ ਡਿਪਟੀ ਬਾਘਾ ਪੁਰਾਣਾ ਸਰਦਾਰ ਦਲਵੀਰ ਸਿੰਘ ਸਿੱਧੂ ਹੋਰਾਂ ਨੇ ਬਹੁਤ ਸੁਚੱਜੇ ਰੂਪ ਦੇ ਵਿੱਚ ਫੈਸਲਾ ਕੀਤਾ ਕਿ ਇੱਥੋਂ ਪੱਥਰ ਉਠਾ ਕੇ ਜਿਹੜੇ ਹੈਗੇ ਆ ਹੋਰ ਥਾਂ ਤੇ ਲਾਏ ਜਾਣਗੇ, ਤੇ ਨਾਲ ਦੀ ਨਾਲ ਪੰਜਾਹ ਹਜ਼ਾਰ ਤੋਂ ਲੱਖ ਰੁਪਏ ਦੇ ਦਾਨ ਰਾਸ਼ੀ ਦੇਣ ਵਾਲੇ ਲੋਕਾਂ ਦੇ ਨਾਮ ਵੀ ਸ਼ਾਮਲ ਕੀਤੇ। ਜਿਹੜੇ ਬਲਵਿੰਦਰ ਸਿੰਘ ਬਾਬਾ ਜੀ ਨੇ ਸਾਡੇ ਨਾਲ। ਬਾਬਾ ਜੀ, ਮਤਲਬ ਕਿਉਂ ਜਿਹੜਾ ਹੈਗਾ ਮੁੱਦਾ ਭਖਿਆ ਇਹ, ਤੇ ਜਿਹੜੀ ਹੈਗੀ ਤੁਹਾਨੂੰ ਸਾਨੂੰ ਸੱਦਣ ਦੀ ਕੀ ਲੋੜ ਪਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਮੁੱਦੇ ਬਾਰੇ ਤਾਂ ਤੁਸੀਂ ਸਮਝ ਹੀ ਗਏ ਵੀ ਗੁਰੂ ਘਰ ਦੀ ਇਮਾਰਤ ਹੈ। ਬੇਸ਼ੱਕ ਸਾਡੇ ਗੁਰਦੁਆਰਾ ਸੰਤ ਬਾਬਾ ਕਿਰਪਾਲ ਸਿੰਘ ਜੀ ਵਾਲਾ, ਜਿਹੜੇ ਗੁਰਦੁਆਰਾ ਸਾਹਿਬ ਦਾ ਅਸਲ ਨਾਮ ਵੱਡਾ ਹੈਗਾ ਗੁਰਦੁਆਰਾ ਕੀਰਤਨ ਪ੍ਰਕਾਸ਼ ਪਾਤਸ਼ਾਹੀ ਛੇਵੀਂ, ਜਿਹੜਾ ਗੁਰੂ ਘਰ ਦਾ ਵੱਡਾ ਗੁਰਦੁਆਰਾ ਸਾਹਿਬ ਦੇ ਨਾਮ ਨਾਲ ਪੁਰਾਤਨ ਸਮੇਂ ਤੋਂ ਜਾਣਿਆ ਜਾਂਦਾ ਹੈ। ਉਹਦੇ ਵਿੱਚ ਵੈਸੇ ਕਮੇਟੀ ਵੱਲੋਂ ਜਾਂ ਸੰਗਤ ਵੱਲੋਂ ਵੀ ਇਹ ਲਿਖਤੀ ਰੂਪ 'ਚ ਵੀ ਹੈਗਾ, ਤੇ ਵੈਸੇ ਵੀ ਜਿੱਥੇ ਵੀ ਤੁਸੀਂ ਸਿੱਖ ਭਾਵਨਾ ਨੂੰ ਪੁੱਛ ਲਓ ਵੀ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਦੇ ਉੱਪਰ ਕੋਈ ਨਿੱਜੀ ਆਪਦੇ ਇਸ਼ਤਿਹਾਰਬਾਜ਼ੀ ਨਹੀਂ ਕਰ ਸਕਦਾ, ਇਹ ਆਲ ਸੰਸਾਰ 'ਚ ਜਿੱਤੇ ਵੀ ਜਾ ਵੜੋ। ਤੇ ਉਹਦੇ ਵਿੱਚ ਸਾਡੇ ਐਨ ਆਰ ਆਈ ਵੀਰਾਂ ਨੇ ਜਿਹੜਾ ਇਹ ਮਤਲਬ ਪੱਥਰ ਲਾਇਆ, ਉਹਦੇ ਵਿੱਚ ਉਹ ਆਪਣੇ ਆਪ ਨੂੰ ਉਹਨਾਂ ਨੇ ਮਤਲਬ ਦੱਸਿਆ ਕਿ ਅਸੀਂ ਇੰਨੇ ਪੈਸੇ ਲਾਏ ਆ। ਉਹਨਾਂ ਦਾ ਆਪਣਾ ਨਿੱਜੀ ਮਨੋਰਥ ਸੀਗਾ ਲੋਕਾਂ ਨੂੰ ਪੇਸ਼ ਕਰਨ ਦਾ ਕਿ ਅਸੀਂ ਪੈਸੇ ਇੰਨੇ ਲਾਏ ਆ, ਪਰ ਅਸੀਂ ਉਹਨਾਂ ਨੂੰ ਇਹ ਇੱਥੇ ਰੋਕਿਆ ਸੀ ਕਿ ਇੱਥੇ ਨਾ ਲਾਇਆ ਜਾਵੇ। ਪਿਛਲੇ ਤਿੰਨ ਦਿਨ ਲਾਉਣ ਤੋਂ ਪਹਿਲਾਂ ਅਸੀਂ ਰੋਕਤਾ ਸੀਗਾ। ਇਸ ਗੱਲ ਦੀ ਅਸੀਂ ਵਿਰੋਧਤਾ ਕਰਤੀ ਸੀ ਵੀ ਗੁਰੂ ਘਰ ਇਹ ਪੱਥਰ ਨਹੀਂ ਜੱਚਦੇ, ਕਿਉਂਕਿ ਇਹਦੇ ਤੇ ਕੁਝ ਨਿੱਜੀ ਨਾਮ ਲਿਖੇ ਗਏ ਆ। ਉਦੋਂ ਬਾਅਦ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਹੈ ਸਰਦਾਰ ਦਲੀਪ ਸਿੰਘ ਇੰਗਲੈਂਡ, ਉਹ ਇੰਗਲੈਂਡ ਵਿੱਚ ਨੇ। ਉਹਨਾਂ ਨੇ ਮਤਲਬ ਉਹਨਾਂ ਨੂੰ ਕਹਿਤਾ ਸੀ ਸੰਗਤ ਦੀ ਭਾਵਨਾ ਵੇਖ ਕੇ ਕਿ ਉੱਥੇ ਨਾ ਲਾਇਓ, ਉਹ ਫਿਰ ਵੀ ਲਾ ਗਏ। ਪਰ ਅਸੀਂ ਇਹ ਲੜਾਈ ਤੋਂ ਬਚਣ ਮਾਰਿਆਂ ਮੌਕੇ ਤੇ ਐਸਐਚਓ ਸਮਾਲਸਰ ਨੂੰ ਇਹਦੀ ਸਾਰੀ ਜਾਣਕਾਰੀ ਦਿੱਤੀ ਕਿ ਵੇਖੋ ਜੀ, ਸਾਡੀ ਸੰਗਤ ਦੇ ਰੋਕਣ ਦੇ ਬਾਵਜੂਦ ਉਹਨਾਂ ਐਨ ਆਰ ਆਈ ਵੀਰਾਂ ਨੇ ਸਾਰਿਆਂ ਨੇ ਜਿਹੜਾ ਉੱਥੇ ਬੋਰਡ ਲਾ ਦਿੱਤੇ ਆ, ਤੇ ਕਿਰਪਾ ਕਰਕੇ ਦਖਲਅੰਦਾਜ਼ੀ ਕਰਕੇ ਹਟਾਇਆ ਜਾਵੇ। ਐਸਐਚਓ ਸਮਾਲਸਰ ਨੇ ਕਿਹਾ ਸਾਨੂੰ ਕਿਹਾ ਵੀ ਤੁਸੀਂ ਐਪਲੀਕੇਸ਼ਨ ਦਿਓ ਜੀ, ਅਸੀਂ ਹਟਾ ਦਿੰਨੇ ਆ। ਚਲੋ, ਪਰਸੋਂ ਅਸੀਂ ਐਪਲੀਕੇਸ਼ਨ ਦਿੱਤੀ, ਕੱਲ ਸਾਨੂੰ ਟਾਈਮ ਦਿੱਤਾ, ਅੱਜ ਤੁਹਾਨੂੰ ਪਤਾ ਡਿਪਟੀ ਸਾਹਿਬ ਦੇ ਸਾਹਮਣੇ ਇਹ ਗੱਲ ਤੈਅ ਹੋ ਗਈ ਕਿ ਇਹ ਜਿਹੜਾ ਬੋਰਡ ਇੱਥੋਂ ਹਟਾ ਕੇ ਪਾਸੇ ਕਰ ਦਿੱਤਾ ਜਾਵੇ। ਉਹ ਸਾਰੀ ਸੰਗਤ, ਸਾਰੇ ਨਗਰ ਪੰਚਾਇਤ ਰਲ ਕੇ ਇਹ ਬੋਰਡ ਇੱਥੋਂ ਹਟਾ ਦਿੱਤੇ ਜਾਣਗੇ, ਕਿਉਂਕਿ ਗਾਂਹ ਨੂੰ ਇਹ ਗੁਰੂ ਘਰ ਦੀ ਕੰਧ ਤੇ ਕੋਈ ਆਪਣਾ ਨਿੱਜੀ ਜਿਹੜਾ ਮਸ਼ਹੂਰੀ ਪੱਥਰ ਇਹ ਨਾ ਲਾਵੇ।
ਬਿਲਕੁਲ, ਮੈਂ ਜਿਵੇਂ ਬੋਲਿਆ ਬਾਬਾ ਜੀ ਸਾਡੇ ਨਾਲ ਆ, ਕੀ ਜਿਹੜਾ ਹੈਗਾ ਸਿਰਫ ਤੇ ਸਿਰਫ ਇਹ ਗੁਰੂ ਘਰ ਦੀ ਜਿਹੜੀ ਜਾਂ ਧਾਰਮਿਕ ਮਰਿਆਦਾ ਤਹਿਤ ਹੀ ਜਿਹੜਾ ਹੈਗਾ ਵਿਰੋਧ ਹੋਇਆ ਕਿ ਜਾਂ ਇਹਦੇ ਵਿੱਚ ਕਿਤੇ ਨਾ ਕਿਤੇ ਵੱਡੀ ਰਾਸ਼ੀ ਜਿਹੜੀ ਦਾਨ ਕਰਨ ਵਾਲੇ, ਪਿੰਡ ਨੂੰ ਸਵਰਗ ਬਣਾਉਣ ਵਾਲੇ, ਨਵੀਂ ਦਿੱਖ ਦੇਣ ਵਾਲੇ, ਇਹਨਾਂ ਦਾ ਵਿਰੋਧ ਹੋਰ ਮਨਸਾ ਤਹਿਤ ਵੀ ਕੀਤਾ ਗਿਆ?
ਨਹੀਂ ਜੀ, ਅਸੀਂ ਤਾਂ ਸਿਰਫ ਅਪੀਲ ਕੀਤੀ ਹੈ ਉਹਨਾਂ ਨੂੰ ਕਿ ਗੁਰਦੁਆਰਾ ਸਾਹਿਬ ਦੇ ਮਤਲਬ ਸਮੇਂ-ਸਮੇਂ ਤੇ ਵੇਖੋ, ਪੁਰਾਤਨ ਇਤਿਹਾਸ ਪੜ੍ਹ ਲਓ, ਗੁਰੂ ਸਾਹਿਬ ਗੁਰੂ ਕਾਲ ਵੇਲੇ ਤੋਂ ਵੇਖ ਲਓ, ਮੌਕੇ ਦੇ ਰਾਜਿਆਂ ਨੇ ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਸੀ ਕਿ ਸਾਰਾ ਲੰਗਰ ਹੀ ਅਸੀਂ ਲਾ ਦਿਆਂਗੇ, ਤੇ ਗੁਰੂ ਸਾਹਿਬ ਨੇ ਕਹਿਤਾ ਸੀ ਨਹੀਂ। ਇਸ ਲਈ ਇਹ ਗੁਰੂ ਘਰ ਦੀ ਕੋਈ ਅਸੀਂ ਨਹੀਂ, ਅੱਜ ਨਹੀਂ, ਇਹ ਤਾਂ ਗੁਰੂ ਨਾਨਕ ਦੇ ਮਿਸ਼ਨ ਦੀ ਇੱਕ ਮਰਜ਼ਾਦਾ ਹੈ ਕਿ ਇੱਥੇ ਕਿਸੇ ਦਾ ਨਿੱਜੀ ਨਹੀਂ ਹੱਕ ਜਤਾ ਸਕਦਾ ਕੋਈ। ਅਸੀਂ ਤਾਂ ਗੁਰੂ ਘਰ ਦੀ ਮਾਨ ਮਰਜ਼ਾਦਾ ਨੂੰ ਰੱਖ ਕੇ ਉਹਨਾਂ ਨੂੰ ਬੇਨਤੀ ਕਰੀ ਸੀ ਤਿੰਨ ਦਿਨ ਕਿ ਤੁਸੀਂ ਪੱਥਰ ਇੱਥੇ ਨਾ ਲਾਇਓ, ਉਹਦੀ ਆਪਸ਼ਨ ਬਹੁਤ ਵਧੀਆ ਹੈ। ਮੌਕੇ ਦੀ ਪੰਚਾਇਤ ਨੇ ਉਹਨਾਂ ਨੂੰ ਹੋਰ ਜਗ੍ਹਾ ਦੱਸੀ ਸੀ ਕਿ ਆਪਾਂ ਇੱਥੇ ਲਾ ਦਈਏ, ਪਰ ਉਹ ਪਤਾ ਨਹੀਂ ਕਿਉਂ ਉਹਨਾਂ ਦੇ ਕੀ ਮਨਸ਼ਾ ਸੀ ਕਿ ਅਸੀਂ ਤਾਂ ਇੱਥੇ ਹੀ ਲਾਉਣਾ ਹੁਣ, ਪਰ ਉਹਦਾ
ਜਿਹੜਾ ਹੈਗਾ ਹੁਣ ਇਸ ਵੇਲੇ ਜਿਹੜਾ ਹੈਗਾ ਭੂਮਿਕਾ ਦੇਖਣ ਯੋਗ ਹੋਊਗੀ ਪੰਚਾਇਤ ਦੇ ਜਿਹੜਾ ਹੈਗਾ ਮੌਜੂਦਾ ਸਰਪੰਚ ਦੀ, ਕਿਉਂਕਿ ਸਰਪੰਚ ਦੇ ਜਿਹੜਾ ਹੈਗਾ ਇੱਕ ਅਧਿਕਾਰ ਖੇਤਰ 'ਚ ਇਹ ਫੈਸਲਾ ਕਰਨ ਵਾਸਤੇ ਡਿਪਟੀ ਜਿਹੜਾ ਹੈਗਾ ਦਲਵੀਰ ਸਿੰਘ ਸਿੱਧੂ ਤੇ ਜਨਕ ਰਾਜ ਸ਼ਰਮਾ ਹੋਰਾਂ ਨੇ ਫੈਸਲਾ ਕੀਤਾ ਕਿ ਇਸ ਨੂੰ ਤਬਦੀਲ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਹੈ ਧਾਰਮਿਕ ਭਾਵਨਾ ਨਾਲ ਜੁੜਿਆ ਹੋਇਆ ਮਸਲਾ। ਜਿਨ੍ਹਾਂ ਲੋਕਾਂ ਨੇ ਪੈਸੇ ਦਿੱਤੇ ਵੱਡੇ ਰੂਪ ਦੇ ਵਿੱਚ, ਐਨ ਆਰ I ਵੀ ਸਾਡੇ ਨਾਲ ਇੱਕ ਹੈਗੇ, ਕਿਉਂਕਿ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਰਦਾਰ ਨਿਰਭੈ ਸਿੰਘ ਅਤੇ ਸਰਦਾਰ ਕਰਨੈਲ ਸਿੰਘ ਦੋਨੇ ਐਨ ਆਰ I, ਉਹਨਾਂ ਨੇ ਬਿਲਕੁਲ ਜਿਹੜਾ ਹੈਗਾ ਸਾਫ਼ ਸਾਡੇ ਨਾਲ ਮੀਡੀਆ ਦੇ ਤੌਰ ਤੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ। ਪਰੰਤੂ ਇੱਥੇ ਜਿਹੜਾ ਮੌਜੂਦ ਮਨੀਲਾ ਦੇ ਜਿਹੜੇ ਹੈਗੇ ਆ ਇਸ ਵੇਲੇ ਪ੍ਰਵਾਸੀ ਸਾਡੇ ਨਾਲ ਆ, ਉਹਨਾਂ ਨੂੰ ਵੀ ਗੱਲ। ਬਾਈ ਜੀ, ਕੀ ਨਾਮ ਕੀ ਤੁਹਾਡਾ?
ਸਤਵੰਤ ਸਿੰਘ ਜੀ।
ਸਤਵੰਤ ਸਿੰਘ ਜੀ, ਤੁਸੀਂ ਵੀ ਮੇਰੇ ਪ੍ਰਵਾਸੀ ਹੋ ਤੇ ਉਹ ਧਿਰ ਵੀ ਇੱਕ ਜਿਹੜੀ ਹੈ ਪ੍ਰਵਾਸੀ ਜਿਨ੍ਹਾਂ ਨੇ ਵੱਡਾ ਜਿਹੜਾ ਉਦਮ ਕੀਤਾ ਤੁਹਾਡੇ ਪਿੰਡ ਦੇ ਲਈ, ਤੇ ਕੀ ਮਸਲਾ ਜਿਹੜਾ ਹੈਗਾ ਇਸ ਵੇਲੇ ਪੈਸੇ ਦੇ ਜਿਹੜਾ ਨਾਮਾਂ ਦੀ ਸੂਚੀ ਨੂੰ ਲੈ ਕੇ, ਤੇ ਕੀ ਤੁਹਾਡਾ ਨਾਮ ਵਿੱਚ ਦਰਜ ਹੈ?
ਹਾਂਜੀ, ਮੇਰਾ ਨਾਮ ਵਿੱਚ ਦਰਜ ਹੈ ਜੀ। ਮੈਂ ਦੋ ਲੱਖ ਰੁਪਏ ਦੀ ਰਾਸ਼ੀ ਦਾਨ ਕੀਤੀ ਸੀ ਸੀਵਰੇਜ ਕਮੇਟੀ ਨੂੰ ਜੀ।
ਜੀ।
ਤੇ ਪਰ ਇਹ ਪੱਥਰ ਨਹੀਂ ਲੱਗਣੇ ਚਾਹੀਦੇ ਸੀ ਹਜੇ ਜੀ, ਕਿਉਂਕਿ ਜਿਹੜਾ ਸਾਡਾ ਸੀਵਰੇਜ ਉਹ ਅਨਕੰਪਲੀਟ ਹੈ, ਸੀਵਰੇਜ ਪੂਰੀ ਤਰ੍ਹਾਂ ਚਾਲੂ ਨਹੀਂ ਹੋਇਆਗਾ।
ਜੀ।
ਸਾਡੀ ਜਿਹੜੀ ਰਿਆਦਾ ਪੱਤੀ ਆ ਉਹ ਬਿਲਕੁਲ ਨਰਕ ਦਾ ਰੂਪ ਧਾਰ ਚੁੱਕੀ ਹੈ। ਇੱਥੇ ਕੈਂਸਰ ਦੇ ਮਰੀਜ਼ ਹੈ ਤੇ ਕਾਲੇ ਪੀਲੀਏ ਦੇ ਬਹੁਤ ਜ਼ਿਆਦਾ ਮਰੀਜ਼ ਆ ਚੁੱਕੇ ਨੇੜੇ ਨੇੜੇ। ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਦੇ ਘਰ ਬਿਲਕੁਲ ਉੱਪਰ ਹੈ, ਮਿਸਤਰੀ ਸਿੱਖ ਪਰਿਵਾਰਾਂ ਦੇ ਜਾਂ ਹੋਰ ਵੀ ਜਿੰਨੇ ਸਾਡੇ ਇਹ ਪੱਤੀ ਦਾ ਪਾਣੀ ਬਹੁਤ ਜ਼ਿਆਦਾ ਗੰਧਲਾ ਹੋ ਚੁੱਕਿਆ ਹੈ। ਅਸੀਂ ਇਹਨਾਂ ਵੀਰਾਂ ਨੂੰ ਪਿਛਲੇ ਸੱਤ ਸਾਲ ਤੋਂ ਬੇਨਤੀ ਕਰ ਰਹੇ ਹਾਂ ਵੀ ਆਪਾਂ ਸਰਕਾਰਾਂ ਨਹੀਂ ਨਾ ਦੇਖੀਏ, ਜਿੱਥੇ ਆਪਾਂ ਅੱਗੇ ਚਾਰ ਸਾਢੇ ਤਿੰਨ ਚਾਰ ਕਰੋੜ ਰੁਪਈਆ ਇਕੱਠਾ ਕਰਕੇ ਲਾਇਆ, ਆਪਾਂ ਕੁਛ ਐਨ ਆਰ I ਭਰਾਵਾਂ ਤੋਂ ਉਗਰਾਹੀ ਕਰੀਏ, ਕੁਛ ਆਪਾਂ ਪਿੰਡ ਤੋਂ ਉਗਰਾਹੀ ਕਰੀਏ, ਆਪਾਂ ਇਹਨੂੰ ਕੰਪਲੀਟ ਕਰੀਏ। ਜਿਹੜੇ ਕਿ ਆਪਣੇ ਪੌਂਡ ਬਣੇ ਹੋਏ ਆ, ਇਹ ਪੌਂਡ ਆਪਣੇ ਬਾਈ ਜੀ ਬਣੇ ਹੋਏ ਆ ਆਬਾਦੀ ਦੇ ਵਿੱਚ।
ਡਿੱਗ ਜਿਹੜੇ ਡਿੱਗ ਪਾਣੀ ਜਿਹੜਾ ਹੈਗਾ ਡੰਪ ਕਰਨ ਵਾਸਤੇ ਗੰਦਾ ਪਾਣੀ, ਉਹ ਇਹਨਾਂ ਦੀ ਜਿਹੜੀ ਹੈਗੀ ਇਹ ਵੀ ਦੱਸਿਆ ਵੀ ਇਹ ਡੂੰਘੇ ਇੰਨੇ ਆ ਕਿ ਇਹਨਾਂ ਦੀ ਦੂਜੇ ਪਾਣੀ ਦੇ ਸਤ੍ਹਾ ਦੇ ਨਾਲ ਵੀ ਰਲਗੱਡ ਹੋ ਗਿਆ।
ਹਾਂਜੀ ਬਾਈ ਜੀ, ਇਹ ਪੰਜਾਹ ਫੁੱਟ ਡੂੰਘੇ ਆ ਤੇ ਸਾਡੇ ਕਈ ਵੀਰ ਇਹ ਕਹਿ ਰਹੇ ਆ ਵੀ ਧਰਤੀ ਪਾਣੀ ਜਰਬ ਨਹੀਂ ਕਰਦੀ, ਵੀ ਧਰਤੀ 'ਚ ਪਾਣੀ ਜੀਰਦਾ ਨਹੀਂਗਾ। ਪਰ ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਇੱਥੇ ਨੇੜੇ ਨੇੜੇ ਘਰ ਆ ਉਹਨਾਂ ਦਾ ਪਾਣੀ ਆ ਕੇ ਪੀ ਕੇ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇੱਥੋਂ ਦੇ ਲੋਕ ਕਿੰਨੇ ਦੁਖੀ ਹੈ।
ਤੁਸੀਂ ਹੁਣ ਕਹਿੰਦੇ ਆ ਵੀ ਜਿਹੜਾ ਹੈਗਾ ਇਹ ਸੰਘਣੀ ਆਬਾਦੀ ਦੇ ਵਿੱਚ ਡੰਪ ਬਣਾਇਆ ਗਿਆ, ਉਦੋਂ ਕਿਸੇ ਨੇ ਵਿਰੋਧ ਨਹੀਂ ਕੀਤਾ ਜਦੋਂ ਬਣ ਰਿਹਾ ਸੀ?
ਨਹੀਂ ਬਾਈ ਜੀ, ਉਦੋਂ ਅਸੀਂ ਤਾਂ ਬਾਹਰ ਸੀਗੇ, ਕੁਛ ਸਾਡੇ ਪਰਿਵਾਰਾਂ ਨੇ ਵੀ ਵਿਰੋਧ ਕੀਤਾ, ਕੁਛ ਸਾਡੇ ਬੰਦਿਆਂ ਨੇ ਵਿਰੋਧ ਕੀਤਾ, ਪਰ ਸਾਡੇ ਬੰਦਿਆਂ ਨੂੰ ਉਹਨਾਂ ਨੇ ਭੇਸਲ ਲਿਆ ਵਿੱਚ, ਉਹ ਕਹਿੰਦੇ ਵੀ ਇਹਨਾਂ ਨੂੰ ਡਿੱਗਾਂ ਨੂੰ ਪੱਕੇ ਕਰਕੇ ਇੱਥੇ ਟਰੀਟਮੈਂਟ ਪਲਾਂਟ ਲਾਇਆ ਜਾਊਗਾ, ਜਿਹੜਾ ਪਾਣੀ ਹੈ ਉਹ ਤੁਹਾਡੀਆਂ ਫਸਲਾਂ ਨੂੰ ਪਹੁੰਚਦਾ ਕਰ ਕੀਤਾ ਜਾਊਗਾ। ਇਹੀ ਉਧਰਲੇ ਪਾਸੇ ਕਿਹਾ ਗਿਆ ਸੀਗਾ ਵੀ ਜਿਹੜਾ ਦੂਜੀ ਪੱਤੀ 'ਚ ਹੈ ਉੱਥੇ ਛੱਪੜ 'ਚ ਟਰੀਟਮੈਂਟ ਪਲਾਂਟ ਲਾ ਕੇ ਜਿਹੜਾ ਪਾਣੀ ਹੈ ਉਹ ਫਸਲਾਂ ਨੂੰ ਪਹੁੰਚਦਾ ਕੀਤਾ ਜਾਊਗਾ।
ਤੇ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਹੈਗਾ ਬਣਿਆ ਹੀ ਨਹੀਂ ਹਜੇ?
ਬਾਇਆ ਕੱਸੀ ਦੇ ਨਹੀਂ, ਬਿਲਕੁਲ ਨਹੀਂ ਬਣਿਆ ਜੀ।
ਇਹਦਾ ਮਤਲਬ ਤਾਂ ਜਿਹੜਾ ਤੁਹਾਡਾ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਆ ਚਾਰ ਜਾਂ ਪੰਜ ਕਰੋੜ ਦਾ, ਇਹ ਅਧੂਰਾ ਹਜੇ?
ਇਹ ਅਧੂਰਾ ਜੀ, ਇਹ ਮਿੱਟੀ ਹੈ ਇਸ ਟਾਈਮ ਜੀ।
ਕੀ ਹੁਣ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਬਾਕੀ ਐਨ ਆਰ I ਜਿਨ੍ਹਾਂ ਨੇ ਵੱਡੇ ਪੈਸੇ ਦਿੱਤੇ ਆ, ਇਹ ਪ੍ਰੋਜੈਕਟ ਅੱਠ ਸਾਲਾਂ 'ਚ ਕੰਪਲੀਟ ਨਹੀਂ ਹੋਇਆ ਤੇ ਇੱਕ ਮੁ- ਮੁੱਦਾ ਭਖ ਗਿਆ ਬੋਰਡਾਂ ਨੂੰ ਲੈ ਕੇ, ਦਾਨੀ ਸੱਜਣਾ ਦੀ ਸੂਚੀ, ਨਾਮ ਸੂਚੀ ਨੂੰ ਲੈ ਕੇ, ਕੀ ਕਹੋਗੇ ਤੁਸੀਂ?
ਬਾਈ ਜੀ, ਮੈਂ ਤਾਂ ਕਹਿੰਦਾ ਨ- ਬਿਲਕੁਲ ਲੱਗ- ਲੱਗਣਾ ਨਹੀਂ ਚਾਹੀਦਾ ਸੀ, ਹਜੇ ਅਨਕੰਪਲੀਟ ਹੈ, ਜਦੋਂ ਕੰਪਲੀਟ ਹੋ ਜਾਂਦਾ ਉਦੋਂ ਲਾ ਲੈਂਦੇ। ਤੇ ਸਾਰੇ ਸੱਜਣਾ ਨੂੰ ਕਿਸੇ ਦਾ ਪੰਜ ਹਜ਼ਾਰ ਦਿੱਤਾ ਉਹ ਵੀ ਮਿਹਨਤ ਕਰਕੇ ਦਿੱਤਾ ਹੈ, ਕਿਸੇ ਦਾ ਪੰਜ ਲੱਖ ਕੀ- ਦਿੱਤਾ ਉਹਨੇ ਕਾਰੋਬਾਰ ਕਰਕੇ ਦਿੱਤਾ ਹੈ, ਪਰ ਪੰਜ ਲੱਖ ਵਾਲੇ ਦਾ ਪੰਜ ਹਜ਼ਾਰ ਵਾਲਾ ਵੀ ਬਰਾਬਰ ਹੀ ਹੈ ਜੀ।
ਤੁਹਾਡੇ ਇਸ ਜਿਹੜਾ ਉਦਮ ਕੀਤਾ, ਤੁਸੀਂ ਵਿਰੋਧ ਕੀਤਾ ਗੁਰਦੁਆਰੇ ਦੇ ਨ- ਕੰਧ ਦੇ ਨਾਲ ਲਾਉਣ ਨਾਲ, ਇਹ ਤੇ ਨਿਰਭੈ ਸਿੰਘ ਵੀ ਨਾਰਾਜ਼ ਆ, ਬਜ਼ੁਰਗ ਕਰਨੈਲ ਸਿੰਘ ਹੋਰੀ ਵੀ ਨਾਰਾਜ਼ ਆ ਵੀ ਸਾਡਾ ਜਿਹੜਾ ਅਸੀਂ ਬਹੁਤ ਵੱਡਾ ਉਪਰਾਲਾ ਕੀਤਾ ਸੀਗਾ, ਸਾਡੀ ਉਹ ਮਿਹਨਤ ਨੂੰ ਮਿੱਟੀ ਦੇ ਵਿੱਚ ਪਾਤਾ। ਤੇ ਤੁਸੀਂ ਜਿਹੜਾ ਹੈਗਾ ਹੁਣ ਕੀ ਕਹੋਗੇ ਵੀ ਜਿਹੜਾ ਉਹ ਲੋਕ ਜੇਕਰ ਤੁਹਾਡੇ ਇੱਥੇ ਕਾਰਜਾਂ ਨੂੰ ਜਾਂ ਸਮਾਜਿਕ ਕਾਰਜਾਂ ਨੂੰ ਜਾਂ ਸਮਾਜ ਸੇਵਾ ਤੋਂ ਜਿਹੜਾ ਕੰਨੀ ਕਤਰਾ ਜਾਂਦੇ ਆ, ਫੇਰ ਕੀ ਕਰੋਗੇ?
ਨਹੀਂ ਨਹੀਂ, ਬਿਲਕੁਲ ਕੰਨੀ ਕਿਉਂ ਕਰਤਾਉਣਗੇ ਜੀ, ਸਾਡੇ ਆਪਦੇ ਹੀ ਬੰਦੇ ਆ, ਨਾਰਾਜ਼ਗੀਆਂ ਆਪਦੇ ਨਾਲ ਹੀ ਹੁੰਦੀਆਂ, ਕੋਈ ਗੱਲ ਨਹੀਂ। ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਗੇ ਲੱਗੋ, ਅਸੀਂ ਗਰਾਈਆਂ ਦੇਣ ਨੂੰ ਫੇਰ ਤਿਆਰ ਆ, ਪਿੰਡ ਵੀ ਗਰਾਈਆਂ ਦੇਣ ਨੂੰ ਤਿਆਰ ਆ, ਆਪਾਂ ਸਰਕਾਰ ਅੰਨੀ ਨਾ ਦੇਖੀਏ, ਕਿਉਂਕਿ ਸਰਕਾਰ ਆਪਾਂ ਨੂੰ ਵੀਹ ਨਾ ਤੀਹ ਨਾ ਚਾਲੀ ਲੱਖ ਰੁਪਈਆ ਦੇ ਦੂਗੀ, ਕਿਉਂਕਿ ਹਜੇ ਘੱਟੋ ਘੱਟ ਸਾਡਾ ਕਰੋੜ ਤੋਂ ਡੇਢ ਕਰੋੜ ਰੁਪਈਏ ਦਾ ਕਾਰਜ ਹੈ ਵੀ ਪਿੰਡ ਪਿੰਡ ਤੋਂ ਬਾਹਰ ਡੰਪ ਲਿਜਾ ਕੇ ਜ਼ਮੀਨ ਖਰੀਦ ਕੇ ਉੱਥੇ ਡੰਪ ਬਣਾਏ ਜਾਣ ਤੇ ਉੱਥੇ ਟਰੀਟਮੈਂਟ ਪਲਾਂਟ ਲਾ ਕੇ ਪਾਣੀ ਖੇਤਾਂ ਨੂੰ ਪਹੁੰਚਦਾ ਕੀਤਾ ਜਾਵੇ।
ਜਿਹੜਾ ਮਸਲਾ ਥਾਣੇ ਗਿਆ ਸੀ ਤੇ ਨਾਲ ਦੀ ਨਾਲ ਜਿਹੜਾ ਜਿਵੇਂ ਅਸੀਂ ਅ, ਦੱਸ ਕੇ ਹਟੇ, ਡਿਪਟੀ ਸਾਹਿਬ ਦੇ ਜਿਹੜਾ ਹੈਗਾ ਦਖਲ ਦੇ ਨਾਲ ਇਹਦਾ ਫੈਸਲਾ ਵੀ ਹੋਇਆ, ਇੱਕ ਕਮੇਟੀ ਵੀ ਬਣੀ ਆ। ਅ, ਤਰਲੋਚਨ ਸਿੰਘ ਬਰਾੜ ਆ ਇੱਥੋਂ ਦੇ ਜਿਹੜੇ ਜਰਨਲਿਸਟ ਨੇ, ਉਹਨਾਂ ਤੋਂ ਜਾਣਦੇ ਵੀ ਕੀ ਫੈਸਲਾ ਹੋਇਆ ਤੇ ਕੀ ਇਹਦੇ ਤੇ ਅਗਲੀ ਕਾਰਵਾਈ ਹੋਊਗੀ।
ਅ, ਕਲਿਆਣ ਸਾਹਿਬ, ਜਿਹੜਾ ਅ, ਇਹ ਮੁੱਦਾ ਸੀ ਆ ਬੋਰਡਾਂ ਦਾ, ਤੁਸੀਂ ਦੇਖ ਲਿਆ, ਇਹ ਤੋਂ ਪਹਿਲਾਂ ਕਾਫੀ ਜ਼ਿਕਰ ਹੋਇਆ ਵੀ ਇਹ ਬੋਰਡ ਇੱਥੇ ਲਾਏ ਗਏ, ਪਰ ਇੱਥੋਂ ਦੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਸੀਗੇ, ਜਿਹੜੇ ਮੌਜੂਦਾ ਪ੍ਰਧਾਨ ਸੀ, ਉਹਨਾਂ ਵੱਲੋਂ ਪਹਿਲਾਂ ਇਜਾਜ਼ਤ ਦਿੱਤੀ ਗਈ। ਉਸ ਤੋਂ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਅ, ਲੋਕਾਂ ਦਾ ਜਿਹੜਾ ਇਤਰਾਜ਼ ਆ, ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਬੰਦਿਆਂ ਨੂੰ ਲਾਉਣ ਤੋਂ ਪਹਿਲਾਂ ਹੀ ਰੋਕ ਦਿੱਤਾ ਸੀਗਾ ਵੀ ਤੁਸੀਂ ਇੱਥੇ ਬੋਰਡ ਨਾ ਲਾਇਓ। ਚਲੋ ਉਹਨਾਂ ਨੇ ਆਪਦੀ ਇੱਕ ਹਿੰਡ ਪਕਾਉਣ ਵਾਲੀ ਗੱਲ ਕੀਤੀ, ਉਹਨਾਂ ਨੇ ਬੋਰਡ ਇੱਥੇ ਲਾਤੇ, ਪਰ ਲੋਕਾਂ ਨੇ ਲੜਨ ਦੀ ਬਜਾਏ ਅਸੀਂ ਕੁਝ ਲੋਕ ਇਕੱਠੇ ਹੋਏ ਵੀ ਆਪਾਂ ਲੜਨਾ ਨਹੀਂਗਾ, ਆਪਾਂ ਇੱਕ ਕੜੀ ਪ੍ਰਸ਼ਾਸਨ ਨੂੰ ਰੱਖਣਾ। ਪ੍ਰਸ਼ਾਸਨ ਕੋਲੇ ਅਸੀਂ ਜਦੋਂ ਗੱਲ ਕੀਤੀ, ਡੀਐਸਪੀ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਤੁਸੀਂ ਇੱਕ ਕੰਪਲੇਂਟ ਲਿਖੋ, ਉਹ ਕੰਪਲੇਂਟ ਥਾਣੇ ਦੇਵੋ। ਥਾਣੇ ਜਦੋਂ ਦਿੱਤੀ ਅਸੀਂ ਤੇ ਐਸਐਚਓ ਸਾਹਿਬ ਨੇ ਸ਼ਾਮ ਨੂੰ ਸਾ- ਦੋਨਾਂ ਪਾਰਟੀਆਂ ਨੂੰ ਬੁਲਾ ਲਿਆ, ਅਸੀਂ ਵੀ ਚਲੇ ਗਏ ਜਿੰਨੇ ਅ, ਸਾਡੇ ਇੱਥੋਂ ਦੇ ਅ, ਮੈਂਬਰ ਸੀਗੇ ਜਿਹੜੇ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ, ਤੇ ਪਲੱਸ ਉਹ ਬੰਦੇ ਜਿਹੜੇ ਜਿਨ੍ਹਾਂ ਵੱਲੋਂ ਇਹ ਕੰਮ ਕੀਤਾ ਗਿਆ, ਪੰਚਾਇਤ ਸਰਪੰਚ ਵੀ ਚਲਿਆ ਗਿਆ, ਸਾਡੇ ਇੱਥੇ ਮੈਂਬਰ ਸੀਗੇ ਦੋ, ਉਹ ਵੀ ਚਲੇ ਗਏ। ਤੇ ਉੱਥੇ ਫੈਸਲਾ ਇਹ ਹੋਇਆ ਵੀ ਡੀਐਸਪੀ ਸਾਹਿਬ ਹੀ ਤੁਹਾਡਾ ਮਸਲਾ ਹੱਲ ਕਰਾ ਸਕਦੇ ਆ, ਕਿਉਂਕਿ ਮੇਰੇ ਵੱਸੋਂ ਬਾਹਰ ਆ। ਜਦੋਂ ਅੱਜ ਡੀਐਸਪੀ ਸਾਹਿਬ ਨੇ ਇੱਥੇ ਰੋਡੇ ਪਿੰਡ ਪਹੁੰਚ ਕੇ ਸਾਰਾ ਇੱਕ ਨਜ਼ਰ ਮਾਰੀ, ਮੌਕਾ ਦੇਖਿਆ ਵੀ ਸਮੱਸਿਆ ਕੀ ਆ।
ਮੌਕਾ ਦੇਖਿਆ,
ਉਹਨੇ ਸਭ ਤੋਂ ਪਹਿਲਾਂ ਤਾਂ ਸੀਵਰੇਜ ਹੀ ਦੇਖਿਆ, ਉਹਨਾਂ ਨੂੰ ਲੱਗਿਆ ਵੀ ਇਹ ਸੀਵਰੇਜ ਅਨਕੰਪਲੀਟ ਹੈ, ਵੀ ਇਹਦਾ ਰੌਲਾ ਤਾਂ ਹੈਗਾ ਹੀ ਹੈਗਾ। ਦੂਜੇ ਪਾਸੇ ਉਹਨਾਂ ਨੇ ਜਦੋਂ ਵੇਖਿਆ ਵੀ ਗੁਰਦੁਆਰਾ ਸਾਹਿਬ ਦੀ ਕੰਧ ਦੇ ਉੱਪਰ ਜਿਹੜਾ ਬੋਰਡ ਆ ਲਾਇਆ ਗਿਆ, ਇਹ ਕਿਸੇ ਵੀ ਮਤਲਬ ਕਾਨੂੰਨ ਦੇ ਵਿੱਚ ਨਹੀਂ ਆਉਂਦਾ ਵੀ ਤੁਸੀਂ ਧਾਰਮਿਕ ਜਗ੍ਹਾ ਨੂੰ ਕਿਸੇ ਨਿੱਜੀ ਕੰਮਾਂ ਲਈ ਹੀ ਨਿੱਜੀ ਬੋਰਡ ਲਾਉਣ ਲਈ ਵਰਤੋਂ ਕਰੋ। ਤੇ ਉਸ ਨੂੰ ਉਹਨਾਂ ਨੇ ਮਤਲਬ ਆਪਦੇ ਇੱਕ ਪਾਸੇ ਰੱਖ ਲਿਆ ਵੀ ਇਹਦਾ ਜਿਹੜਾ ਫੈਸਲਾ ਉਹਨਾਂ ਨੇ ਆਪਦੇ ਤਰੀਕੇ ਨਾਲ ਕੀਤਾ ਵੀ ਜੋ ਸਹੀ ਕਾਨੂੰਨ ਦੇ ਦਾਇਰੇ ਚ ਆਉਂਦਾ ਸੀਗਾ। ਜਦੋਂ ਅੱਜ ਸਾਰੇ ਉੱਥੇ ਇਕੱਠੇ ਹੋਏ ਆ, ਉੱਥੇ ਸਰਦਾਰ ਨਿਰਭੈ ਸਿੰਘ ਜਿਹੜੀ ਦੂਸਰੀ ਪਾਰਟੀ ਸੀਗੀ ਤੇ ਸਰਦਾਰ ਕਰਨੈਲ ਸਿੰਘ, ਉਹਨਾਂ ਦੇ ਸਰਦਾਰ ਬਲਦੇਵ ਸਿੰਘ ਉਰਫ ਬਾਵਾ ਤੇ ਇੱਕ ਸਤਨਾਮ ਸਿੰਘ ਨਾਂ ਦੇ ਆਪਣੇ ਸ਼ਾਇਦ ਉਹ ਮੈਂਬਰ ਪੰਚਾਇਤ ਆ, ਉਹ ਵੀ ਸੀਗੇ, ਤੇ ਸਾਡੇ ਜਿਹੜੇ ਸਰਪੰਚ ਸਾਹਿਬ ਹੈਗੇ ਬਲਜਿੰਦਰ ਸਿੰਘ, ਉਹ ਵੀ ਸੀਗੇ। ਤੇ ਉਹਨਾਂ ਦੇ ਸਾਹਮਣੇ ਤੇ ਬਾਕੀ ਜਿਹੜੇ ਇੱਧਰਲੀ ਸੰਗਤ ਸੀ ਸਾਰੀ, ਉਹ ਵੀ ਉੱਥੇ ਇਕੱਠੀ ਸੀਗੀ। ਤੇ ਡੀਐਸਪੀ ਸਾਹਿਬ ਨੇ ਉਹ ਸਾਰੀ ਗੱਲਬਾਤ ਕੀਤੀ। ਜਿਹੜੇ ਸਾਡੇ ਮੌਜੂਦਾ ਪ੍ਰਧਾਨ ਸਾਹਿਬ ਸੀਗੇ, ਜਿਨ੍ਹਾਂ ਵੱਲੋਂ ਪਹਿਲਾਂ ਕਹਿ ਦਿੱਤਾ ਗਿਆ ਸੀ, ਉਹਨਾਂ ਨੂੰ ਬੰਦ ਵੀ ਕਰ ਦਿੱਤਾ ਗਿਆ ਸੀ, ਪਰ ਉਹਨਾਂ ਨਾਲ ਫਿਰ ਦੁਬਾਰਾ ਉੱਥੇ ਸਪੀਕਰ ਫੋਨ ਛੱਡ ਕੇ ਇੰਗਲੈਂਡ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਦੁਬਾਰਾ ਨੂੰ ਕਹਿ ਦਿੱਤਾ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਇੱਥੇ ਬੋਰਡ ਨਾ ਲਾਵੋ, ਸੰਗਤ ਦਾ ਨਾਰਾਜ਼ ਵੀ ਅਸੀਂ ਹੋਰ ਸਾਈਡ ਤੇ ਤੁਸੀਂ ਸੇਫ ਜਗ੍ਹਾ ਲੈ ਕੇ ਉੱਥੇ ਲਾ ਸਕਦੇ ਆ। ਤੇ ਆਖਰਕਾਰ ਡੀਐਸਪੀ ਸਾਹਿਬ ਨੇ ਫੈਸਲਾ ਇਹ ਦਿੱਤਾ ਵੀ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਹੈਗੀ ਆ, ਉਹ ਇੱਕ ਮਿਸਤਰੀ ਦੇਊਗੀ ਤੇ ਮਿਸਤਰੀ ਦੇ ਕੇ ਜਿਹੜੇ ਇਹ ਬੋਰਡ ਲੱਗੇ ਹੋਏ ਆ, ਇਹਨਾਂ ਨੂੰ ਸੇਫਲੀ ਮਤਲਬ ਇੱਥੋਂ ਲਾਹ ਕੇ ਤੇ ਜਿਹੜੀ ਸਾਂਝੀ ਜਗ੍ਹਾ ਪਈ ਆ ਬੱਸ ਸਟੈਂਡ ਦੇ ਵਿੱਚ, ਉੱਥੇ ਮਤਲਬ ਉਹਨੂੰ ਸਹੀ ਤਰੀਕੇ ਨਾਲ ਵਧੀਆ ਢੰਗ ਨਾਲ ਲਾਇਆ ਜਾਊਗਾ।
ਲਾ ਕੇ।
ਉਹ ਅਸੀਂ ਇੱਥੋਂ ਤੱਕ ਵੀ ਸਾਰਿਆਂ ਨੇ ਕਹਿਤਾ ਸੀ ਅਗਰ ਜੇ ਤੁਹਾਨੂੰ ਉਗਰਾਹੀ ਦੀ ਜ਼ਰੂਰਤ ਪਈ ਇਹ ਦੇ ਦਿਆਂਗੇ, ਕੋਈ ਪ੍ਰੋਬਲਮ ਨਹੀਂ ਗੀ। ਚਲੋ ਜੇ ਉਹਨਾਂ ਬੰਦਿਆਂ ਨੇ ਪੈਸਾ ਦਿੱਤਾ ਪਿੰਡ ਲਈ, ਅਸੀਂ ਡਿਨਾਈ ਨਹੀਂ ਕਰਦੇ ਵੀ ਵਧੀਆ ਕੀਤਾ, ਅਸੀਂ ਹਾਂ ਚਾਹੁੰਦੇ ਵੀ ਬੋਰਡ ਉਹਨਾਂ ਦੇ ਲੱਗਣ, ਹਾਂ।
ਚਾਹੁੰਦੇ ਵੀ ਆ ਵੀ ਉਹਨਾਂ ਦੇ ਬੋਰਡ ਲੱਗਣ, ਬੋਰਡ ਲੱਗਣ, ਇਹ ਵੀ ਚਾਹੁੰਦੇ ਆ ਦਾਨੀਆਂ।
ਪਰ ਉਦੋਂ ਬਾਅਦ ਉਸ ਫੈਸਲੇ ਤੋਂ ਆਪਣੇ ਸਰਦਾਰ ਨਿਰਭੈ ਸਿੰਘ ਹੋਣੀ ਆਪਦੇ ਜਿਹੜੇ ਉਹਨਾਂ ਨੇ ਸਾਈਨ ਕਰਨੇ ਸੀ, ਉਹ ਫੈਸਲੇ ਤੇ ਸਾਈਨ ਨਹੀਂ ਕਰਕੇ ਆਏ, ਪਰ ਸਰਦਾਰ ਕਰਨੈਲ ਸਿੰਘ ਉਹਨਾਂ ਨੇ, ਬਲਦੇਵ ਸਿੰਘ ਬਾਵਾ ਉਹਨਾਂ ਨੇ ਉਹਨਾਂ ਨੇ ਸਾਈਨ ਕਰਤੇ ਤੇ ਆਪਣੇ ਸਰਪੰਚ ਸਾਹਿਬ ਨੇ ਵੀ ਕਰਤੇ। ਸਰਪੰਚ ਸਾਹਿਬ ਨੇ ਵੀ ਇਹ ਵੀ ਕਹਿਤਾ ਵੀ ਕੱਲ੍ਹ ਦਾ ਦਿਨ ਆ, ਜਿਵੇਂ ਅੱਜ ਤਰੀਕ ਹੈਗੀ ਆ ਅਠਾਈ, ਕੱਲ੍ਹ ਨੂੰ ਉਨੱਤੀ ਹੈ, ਕੱਲ੍ਹ ਨੂੰ ਮਿਸਤਰੀ ਬੁਲਾਇਆ ਜਾਊਗਾ। ਮਿਸਤਰੀ ਬੁਲਾਉਣ ਵਾਸਤੇ ਕਮੇਟੀ ਨੂੰ ਵੀ ਕਹਿ ਦਿੱਤਾ ਗਿਆ ਵੀ ਕਮੇਟੀ ਮਿਸਤਰੀ ਸੱਦੂਗੀ, ਉਹ ਮਿਸਤਰੀ ਆ ਕੇ ਜਿਹੜੀ ਕੋਈ ਇੱਟ ਇੱਥੋਂ ਗੁਰਦੁਆਰਾ ਸਾਹਿਬ ਤੋਂ ਚੱਕ ਲਾਂਗੇ, ਕੋਈ ਪ੍ਰੋਬਲਮ ਨਹੀਂ, ਤੇ ਉਹਨਾਂ ਦਾ ਬੋਰਡ ਜ਼ਰੂਰ ਲਾਵਾਂਗੇ, ਠੀਕ ਹੈ, ਇਹੀ ਸੇਫਲੀ ਕੱਢਿਆ ਜਾਊਗਾ। ਤੇ ਇਹ ਫੈਸਲਾ ਹੋਇਆ ਉੱਥੇ ਤੇ ਕੱਲ੍ਹ ਨੂੰ ਮਿਸਤਰੀ ਲਾ ਕੇ ਇਹ ਬੋਰਡ ਇੱਥੇ ਸੇਫਲੀ ਕੱਢ ਕੇ ਦੂਸਰੀ ਜਗ੍ਹਾ ਤੇ ਸ਼ਿਫਟ ਕੀਤਾ ਜਾਊਗਾ ਤੇ ਕੋਈ ਚੱਕਰ ਨਹੀਂ, ਅਸੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ। ਜੇ ਸਾਨੂੰ ਪੰਜ ਸੌ ਹਜ਼ਾਰ ਹੈਗਾ ਇੱਕ ਬੰਦੇ ਨੂੰ ਆਊਗਾ, ਅਸੀਂ ਜ਼ਰੂਰ ਦੇਵਾਂਗੇ, ਕਿਉਂਕਿ ਉਹਨਾਂ ਨੇ ਲੱਖਾਂ ਰੁਪਈਏ ਦਿੱਤੇ।
ਬਰਾੜ ਸਾਹਿਬ, ਜਿਹੜਾ ਹੈਗਾ ਕੀ ਇਹਦੇ ਨਾਲ ਇੱਥੋਂ ਬੋਰਡ ਸ਼ਿਫਟ ਕਰਨ ਦੇ ਨਾਲ ਸਾਡੀ ਜਿਹੜੀ ਧਾਰਮਿਕ ਭਾਵਨਾ ਉਹਦੇ ਤੇ ਤਾਂ ਠੀਕ ਆ ਅਸੀਂ ਪਹਿਰਾ ਦੇਵਾਂਗੇ, ਤੇ ਜਿਹੜੀ ਸਮਾਜਿਕ ਤੌਰ ਤੇ ਐਨ ਆਰ ਆਈਆਂ ਦਾ ਕਿਤੇ ਉਹ ਨਾਰਾਜ਼ਗੀ ਤਾਂ ਨਹੀਂ ਪਿੰਡ ਪ੍ਰਤੀ ਵਧੂਗੀ?
ਨਹੀਂ, ਉਹ ਦੇਖੋ ਜਿਹੜੀ ਉਹਨਾਂ ਦੀ ਅੱਜ ਗੱਲਬਾਤ ਕਰਨ ਦਾ ਤਰੀਕਾ ਸੀਗਾ, ਵੀ ਅਸੀਂ ਅੱਜ ਦੇ ਕੋਈ ਵੀ ਪਿੰਡ ਦਾ ਇਹ ਗੱਲ ਨਹੀਂ ਕਹਿ ਰਿਹਾ ਵੀ ਉਹਨਾਂ ਨੇ ਕੋਈ ਮਾੜਾ ਕੰਮ ਕੀਤਾ, ਪਰ ਜਿਸ ਤਰ੍ਹਾਂ ਦਾ ਕੰਮ ਹੋਇਆ, ਸੀਚੇਵਾਲ ਮਾਡਲ ਲੈ ਕੇ ਆਏ, ਉਹ ਪ੍ਰੋਪਰ ਫੇਲ ਹੋ ਗਿਆ, ਕਿਉਂਕਿ ਜਿਹੜੇ ਵਾਅਦੇ ਕੀਤੇ ਗਏ ਸੀ, ਇਹਨਾਂ ਨੇ ਸਾਰਿਆਂ ਨੇ ਤੁਹਾਨੂੰ ਦੱਸਿਆ ਵੀ ਵੀ ਇੱਥੇ ਉਹ ਟ੍ਰੀਟਮੈਂਟ ਪਲਾਂਟ ਲੱਗੂਗਾ, ਪਾਰਕ ਬਣਨਗੇ, ਫਲਾਨਾ ਬਣੂਗਾ, ਉਹ ਕੁਝ ਵੀ ਨਹੀਂ ਹੋਇਆ। ਦੂਸਰੇ ਪਾਸੇ ਜਿਹੜੀ ਸਾਈਡ ਤੋਂ, ਕਿਉਂਕਿ ਪਿੰਡ ਦੋ ਪੰਚਾਇਤਾਂ 'ਚ ਵੰਡਿਆ ਹੋਇਆ, ਇੱਕ ਪਾਸੇ ਰੋਡੇ ਸਰਜਾ, ਇੱਕ ਪਾਸੇ ਕੱਲੇ ਰੋਡੇ। ਜਿਹੜੀ ਰੋਡੇ ਸਰਜਾ ਦੀ ਪੰਚਾਇਤ ਵੱਖਰੀ, ਉਹਨਾਂ ਨੂੰ ਗ੍ਰਾਂਟਾਂ ਵੀ ਵੱਖਰੀਆਂ ਆਉਂਦੀਆਂ, ਉਹਨਾਂ ਦਾ ਸਿਸਟਮ ਹੀ ਸਾਰਾ ਵੱਖਰਾ। ਜਿਹੜਾ ਕੱਲਾ ਰੋਡੇ ਆ ਉਹਦਾ ਸਿਸਟਮ ਵੱਖਰਾ, ਉਹਦਾ ਪੰਚਾਇਤ ਵੱਖਰੀ ਬਣਦੀ ਆ। ਜੇ ਸਹੀ ਤਾਂ ਇਹ ਸੀ ਵੀ ਜਿਹੜਾ ਉਹਨਾਂ ਦੀ ਪੰਚਾਇਤ ਦਾ ਜੋ ਗੰਦਾ ਮੰਦਾ ਪਾਣੀ ਜਾਂ ਉਹਨਾਂ ਦੇ ਆਪਦੇ ਉੱਥੇ ਡਿੱਗਾਂ ਦੇ ਇਕੱਠਾ ਹੁੰਦਾ, ਉੱਥੋਂ ਟਰੀਟ ਕਰਕੇ ਉਹ ਕਿਸੇ ਵੀ ਪਾਸੇ ਲੈ ਕੇ ਜਾਂਦੇ, ਅਲੱਗ ਬਣਦੇ।
ਉਹ ਅਲੱਗ ਪਲਾਂਟ ਬਣਦਾ।
ਦੂਜੇ ਪਾਸੇ ਜਿਹੜਾ ਸਾਡਾ ਸੀਗਾ, ਇੱਥੇ ਅਸੀਂ ਸਿਸਟਮ ਕਿਸੇ ਵੀ ਤਰੀਕੇ ਦਾ ਬਣਾਉਂਦੇ, ਜੇਕਰ ਲੋਕ ਇੱਥੇ ਸਾਥ ਦਿੰਦੇ ਤਾਂ ਉਹਨੂੰ ਦੂਜਾ ਅਸੀਂ ਇੱਥੇ ਟ੍ਰੀਟਮੈਂਟ ਪਲਾਂਟ ਡਰੇਨ 'ਚ ਵੀ ਪਾ ਸਕਦੇ ਸੀਗੇ। ਪਰ ਇਹ ਚੀਜ਼ਾਂ ਨੂੰ ਹੋਰ ਤਰੀਕੇ ਨਾਲ ਵਲਿਆ ਗਿਆ। ਇੱਕੋ ਇੱਕ ਛੱਪੜ ਜਿਹੜਾ ਤੁਸੀਂ ਦੇਖੇ ਵੀ ਆਏ ਆ, ਉੱਥੇ ਬੜੇ ਵੱਡੀ ਗਿਣਤੀ ਜਿਹੜੇ ਲੋਕ ਆ, ਗਰੀਬ ਪਰਿਵਾਰ ਜਿਹੜੇ ਮਿਸਤਰੀ ਸਿੱਖਾਂ ਦੇ ਰਹਿੰਦੇ ਹੈਗੇ, ਉੱਥੇ ਬੜਾ ਬਦਬੂ ਮਾਰਦੀ ਹੈ ਤੇ ਉੱਥੇ ਜਿਹੜਾ ਪਾਣੀ ਜਿਸ ਤਰ੍ਹਾਂ ਦੱਸਿਆ ਇਹਨਾਂ ਨੇ ਵੀ ਬੜਾ ਡੂੰਘਾ, ਉਹ ਜਿਹੜਾ ਵਿੱਚ ਦਾ ਰਲਣਾ ਸ਼ੁਰੂ ਹੋ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕੈਂਸਰ ਨਾਲ ਸੰਬੰਧਿਤ ਲੋਕ ਪੀੜਤ ਹੋ ਚੁੱਕੇ ਆ, ਬਹੁਤ ਵੱਡੀ ਗਿਣਤੀ 'ਚ ਕਾਲੇ ਪੀਲੀਏ ਨਾਲ ਪੀੜਤ ਹੋ ਚੁੱਕੇ ਆ। ਤੁਹਾਡੇ ਸਾਹਮਣੇ ਕੈਂਸਰ ਤੇ ਕਾਲੇ ਪੀਲੀਏ ਦੇ ਪੀੜਤ ਨੇ ਤਾਂ ਖੁਦ ਹੀ ਕਹਿ ਦਿੱਤਾ ਵੀ ਮੈਂ ਯਾਰ ਇੰਨਾ ਮਤਲਬ ਇਸ ਟਾਈਮ ਖਰਚਾ ਕਰ ਰਿਹਾ ਆਪਦੀ ਜਾਨ ਬਚਾਉਣ ਵਾਸਤੇ, ਆਹ ਹਾਲਾਤ ਬਣੇ ਹੋਏ ਆ, ਪਾਣੀ ਬਹੁਤ ਜ਼ਿਆਦਾ ਮਾੜਾ ਹੋ ਗਿਆ ਸਾਡਾ। ਪਰ ਅਸੀਂ ਇਹ ਗੱਲ ਕਹਿਣੀ ਨਹੀਂ ਚਾਹੁੰਦੇ ਸੀ, ਜਿਸ ਤਰ੍ਹਾਂ ਦਾ ਸਿਸਟਮ ਅੱਜ ਉਹਨਾਂ ਲੋਕਾਂ ਵੱਲੋਂ ਕੀਤਾ ਗਿਆ ਵੀ ਉਹ ਫਿਰ ਅਖੀਰ ਨੂੰ ਉੱਥੇ ਇਹ ਜਚਾਉਣ ਲੱਗ ਪਏ, ਅਸੀਂ ਪਿੰਡ ਦਾ ਅਸੀਂ ਤਾਂ ਜੀ ਅੱਜ ਤੋਂ ਬਾਅਦ ਕੁਛ ਨਹੀਂ ਕਰਨਾ। ਉਹ ਅੱਗੇ ਵੀ ਕਿਸੇ ਨੇ ਨਹੀਂ ਉਹਨਾਂ ਨੂੰ ਕਿਹਾ ਸੀ, ਅੱਗੇ ਵੀ ਉਹਨਾਂ ਦਾ ਆਪਣਾ ਮਨ ਸੀ ਵੀ ਅਸੀਂ ਪਿੰਡ ਵਾਸਤੇ ਕੁਝ ਕਰਨਾ। ਹੁਣ ਵੀ ਬਹੁਤ ਲੋਕ ਤਤਪਰ ਹੈਗੇ ਆ ਜਿਹੜੇ ਪਿੰਡ ਲਈ ਕੁਝ ਕਰਨਾ ਚਾਹੁੰਦੇ ਆ। ਉਹ ਕਹਿੰਦੇ ਵੀ ਵਧੀਆ ਲੋਕ ਕੋਈ ਡਿਜੀਟਲ ਸਿਸਟਮ ਆ ਗਿਆ, ਟੈਕਨੋਲੋਜੀ ਚੇਂਜ ਹੋ ਗਈ ਆ, ਕਹਿੰਦੇ ਉਵੇਂ ਉਵੇਂ ਸਾਨੂੰ ਚੇਂਜ ਹੋਣਾ ਪਊਗਾ। ਪਰ ਜੇ ਅਸੀਂ ਇੱਕ ਪਾਸਾ ਸਾਫ਼ ਰੱਖੀਏ, ਦੂਜੇ ਪਾਸੇ ਗੰਦ ਪਾਈਏ, ਜਾ ਕੇ ਕਹੀਏ ਵੀ ਇੱਥੇ ਤਾਂ ਕੋਈ ਰਹਿੰਦਾ ਹੀ ਨਹੀਂਗਾ, ਉਹ ਗੱਲ ਨਹੀਂ ਬਣਨੀ ਗੀ। ਹੁਣ ਵੀ ਇਹ ਸਰਕਾਰ ਨੂੰ ਅਸੀਂ ਬਾਰ-ਬਾਰ ਜ਼ਿੰਮੇਵਾਰੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਡੰਪਾਂ ਨੂੰ ਇੱਥੋਂ ਸ਼ਿਫਟ ਕੀਤਾ ਜਾਵੇ। ਅਗਰ ਸ਼ਿਫਟ ਨਹੀਂ ਹੁੰਦੇ, ਇਹਨੂੰ ਬੰਦ ਕੀਤਾ ਜਾਵੇ ਤੇ ਪਾਣੀ ਜਿਹੜਾ ਉਹ ਡਾਇਰੈਕਟ, ਕਿਉਂਕਿ ਇੱਕ ਰਸਤਾ ਹੈਗਾ ਸਮਾਲਸਰ ਦਾ, ਇੱਥੇ ਸੜਕ ਬਣਨ ਤੋਂ ਪਹਿਲਾਂ ਪਹਿਲਾਂ ਅਗਰ ਜੇ ਅਸੀਂ ਪੁਲੀਆਂ ਪਾ ਕੇ ਸੇਮ ਤੱਕ ਲੈ ਜਾਂਦੇ ਆ, ਨਾਲੇ ਉਦੋਂ ਬਾਅਦ ਸੜਕ ਨਵੀਂ ਬਣਨੀ ਆ, ਸਾਡੇ ਲਈ ਬੜੀ ਬੈਨੀਫਿਟ ਹੋਊਗਾ ਤੇ ਇੱਥੇ ਜਿਹੜਾ ਉਹ ਜਿੰਨਾ ਗੰਦ ਆ ਉਹ ਬੰਦ ਹੋ ਜਾਊਗਾ। ਜਿਹੜੇ ਲੋਕ ਵਿਚਾਰੇ ਇਸ ਟਾਈਮ ਰੋਟੀ ਖਾਣ ਵਾਲੇ, ਉਹਨਾਂ ਨੂੰ ਪਤਾ ਵੀ ਉਹ ਕਿਵੇਂ ਖਾਂਦੇ ਆ, ਕਿਉਂਕਿ ਉਹ ਗਰੀਬ ਹੈ, ਕਿਉਂਕਿ ਉਹਨਾਂ ਲਈ ਕੋਈ ਬੋਲਦਾ ਨਹੀਂ। ਪਰ ਸਾਡਾ ਗੁੱਸਾ ਕੋਈ ਨਹੀਂ ਉਹਨਾਂ ਨਾਲ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਠੀਕ ਉਹਨਾਂ ਨੇ ਮੂਹਰੇ ਲੱਗ ਕੇ ਕੰਮ ਕੀਤਾ।
ਬਿਲਕੁਲ ਬਿਲਕੁਲ ਬਰਾੜ ਸਾਹਿਬ, ਤੁਸੀਂ ਜਿਵੇਂ ਕਿਹਾ ਵੀ ਗੁੱਸਾ ਕਰਨ ਦੀ ਲੋੜ ਨਹੀਂ, ਵੀ ਤੁਹਾਡਾ ਗੁੱਸਾ ਨਹੀਂ ਤਾਂ ਉਹ ਵੀ ਗੁੱਸਾ ਨਾ ਕਰਨ ਐਨ ਆਰ I।
ਪਰ ਕੰਮ
ਜਿਹੜਾ ਇਸ ਵੇਲੇ ਪ੍ਰੋਜੈਕਟ ਅਧੂਰਾ ਪਿਆ ਉਹਨੂੰ ਰਲ ਮਿਲ ਕੇ ਪੂਰਾ ਕਰਨ ਦੀ ਲੋੜ ਆ। ਜਿਹੜੀਆਂ ਆਉਣ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਬਿਮਾਰੀਆਂ ਪਿੰਡ ਨੂੰ ਲੱਗਣ ਵਾਲੀਆਂ, ਉਹਨਾਂ ਲਈ ਸੁਚੇਤ ਹੋ ਕੇ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਦਾ ਹੱਲ ਕਰਨ ਦੀ ਲੋੜ ਆ, ਕਿਉਂਕਿ ਇਸ ਵੇਲੇ ਆਪਦੇ ਕੀਤੇ ਕੰਮ ਜਾਂ ਉਹਨਾਂ 'ਚ ਰਹੀਆਂ ਕਮੀਆਂ ਉਹਨਾਂ ਤੋਂ ਭੱਜ ਕੇ ਭਗੌੜੇ ਹੋ ਕੇ ਇਸ ਪ੍ਰੋਜੈਕਟ ਨੂੰ ਸਫਲ ਕਰਨ ਵਾਸਤੇ ਜਾਂ ਸੰਪੂਰਨ ਕਰਨ ਵਾਸਤੇ ਇਹ ਹੱਲ ਨਹੀਂ ਵੀ ਅਸੀਂ ਭੱਜ ਜਾਈਏ।
ਬਿਲਕੁਲ ਜੀ, ਅਸੀਂ ਅਪੀਲ ਕਰਾਂਗੇ। ਸਾਡਾ ਕੋਈ ਕਿਸੇ ਨਾਲ ਵਿਵਾਦ ਨਹੀਂਗਾ, ਅਸੀਂ ਕਿਸੇ ਨੂੰ ਕੋਈ ਜਲੀਲ ਨਹੀਂ ਕਰਨਾ ਚਾਹੁੰਦੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸੇ ਲਈ ਕਮੇਟੀ ਨੇ ਜ਼ਿੰਮੇਵਾਰੀ ਲਈ ਆ ਵੀ ਜਿਹੜੇ ਉਹਨਾਂ ਦੇ ਬੋਰਡ ਆ ਬਿਲਕੁਲ ਲੱਗਣਗੇ ਸੇਫਲੀ, ਉਹਨਾਂ ਨੂੰ ਇੱਥੋਂ ਮਿਸਤਰੀ ਪੱਟੂਗਾ, ਉਹ ਦੂਸਰੇ ਪਾਸੇ ਲਾਊਗਾ। ਖਰਚਾ ਜਿਹੜਾ ਆਊਗਾ ਅਸੀਂ ਕੋਈ ਚੱਕਰ ਨਹੀਂ, ਅਸੀਂ ਜ਼ਰੂਰ ਲਾ ਦਿਆਂਗੇ, ਅਸੀਂ ਇਕੱਠੇ ਕਰ ਲਾਂਗੇ ਪੈਸੇ। ਸਾਡੇ ਪ੍ਰਧਾਨ ਜੀ ਹੁਣੀ ਵੀ ਕਹਿੰਦੇ ਆ ਵੀ ਅਸੀਂ ਕੁਝ ਉਹ ਦੇ ਦੇਣਗੇ। ਗੁਰਦੁਆਰੇ ਸਾਹਿਬ ਦੀ ਕਮੇਟੀ ਆ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਹੱਲ। ਅਸੀਂ ਉਹਨਾਂ ਦਾ ਇਹ ਨਾਵਾਂ ਨੂੰ ਲੈ ਕੇ ਅਸੀਂ ਉਹਨਾਂ ਨੂੰ ਥੱਲੇ ਨਹੀਂ ਲੱਗਣ ਦਾਂਗੇ, ਅਸੀਂ ਜ਼ਰੂਰ ਚਮਕਾਵਾਂਗੇ।
ਉਹਨਾਂ ਦਾ ਉਹਨਾਂ ਦਾ ਮਾਨ ਮਾਨ ਸਨਮਾਨ ਐਨ ਆਰ ਆਈਆਂ ਦਾ ਜਿਹੜਾ ਬਹਾਲ ਰੱਖਿਆ ਜਾਵੇ।
ਹਾਂ, ਜ਼ਰੂਰ ਉਹਨਾਂ ਦੇ ਨਾਮ ਆ ਜਿਹੜੇ ਦੋ ਦੋ ਲੱਖ ਵਾਲੇ ਲਾਏ ਆ, ਜ਼ਰੂਰ ਲੋਕਾਂ ਨੂੰ ਦਿਸਣੇ ਚਾਹੀਦੇ ਭਈ ਹਾਂ ਫਲਾਣੇ ਬੰਦੇ ਨੇ ਦੋ ਦਿੱਤਾ ਜਾਂ ਚਾਰ ਦਿੱਤਾ, ਜੋ ਵੀ ਹੈਗਾ। ਕੋਈ ਗੱਲ ਨਹੀਂ, ਜਿਨ੍ਹਾਂ ਨੇ ਲੱਖ ਦਿੱਤਾ ਉਹਨਾਂ ਦੇ ਵੀ ਕੋਈ ਗੱਲ ਨਹੀਂ, ਉਹਨਾਂ ਦੇ ਵੀ ਲੱਗ ਜਾਣਗੇ। ਉਹ ਪ੍ਰਮਾਤਮਾ ਵੇਖਦਾ, ਜਿਹਦਾ ਨਹੀਂ ਨਾਂ ਲਿਖਿਆ ਜਾਂਦਾ ਉਹਨੂੰ ਤਾਂ ਪ੍ਰਮਾਤਮਾ ਹੀ ਦੇਖਦਾ। ਤੇ ਇਹਨਾਂ ਦੇ ਜ਼ਰੂਰ ਅਸੀਂ ਲੋਕਾਂ ਦੇ ਸਾਹਮਣੇ ਦਿਖਾਉਣ ਵਾਸਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਅਸੀਂ ਅਪੀਲ ਕਰ ਦਿੱਤੀ ਹੈਗੀ ਆ। ਬਸ ਅਸੀਂ ਵੀ ਸਾਰੇ ਬੰਦਿਆਂ ਨੇ ਕਿਹਾ ਵੀ ਅਸੀਂ ਵੀ ਤੁਹਾਡੀ ਸਪੋਰਟ ਕਰ ਦਾਂਗੇ, ਜੋ ਸਾਨੂੰ ਸੇਵਾ ਲੱਗੂਗੀ ਅਸੀਂ ਸਪੋਰਟ ਕਰਾਂਗੇ। ਅਸੀਂ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਨਹੀਂ ਚਾਹੁੰਦੇ ਤੇ ਪਰ ਬਿਮਾਰੀ ਵੀ ਨਹੀਂ ਅਸੀਂ ਚਾਹੁੰਦੇਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਜੇ ਸਰਕਾਰ ਨੂੰ ਅਪੀਲ ਕਰਦੇ ਹਾਂ, ਜੇ ਅਗਰ ਇਹਨਾਂ ਡੰਪਾਂ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੇ ਇਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ, ਉਹਦਾ ਬਿਲਕੁਲ ਵਿਰੋਧ ਹੋਊਗਾ। ਅਸੀਂ ਇਹ ਡੰਪ ਆ ਜਿਹੜੇ ਬਿਲਕੁਲ ਇੱਥੋਂ ਸ਼ਿਫਟ ਕਰਾ ਕੇ ਰਹਾਂਗੇ, ਪਿੰਡ ਦੀ ਆਬਾਦੀ 'ਚ ਬਿਲਕੁਲ ਨਹੀਂ ਬਣਨ ਦੇਵਾਂਗੇ, ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ। ਇਹ ਬੇਨਤੀ ਸਾਡੀ ਸਰਕਾਰ ਨੂੰ ਹੈ ਵੀ ਉਹ ਅੱਗੇ ਜੋ ਵੀ ਕਰਨਾ ਉਹਨੂੰ ਵਧੀਆ ਢੰਗ ਨਾਲ ਸੋਚ ਸਮਝ ਕੇ ਹੀ ਕੀਤਾ ਜਾਵੇ।
ਸੁਚੇਤ ਹੋ ਜੀ। ਸਾਡੇ ਨਾਲ ਇਸ ਤੋਂ ਦੇ ਜਿਹੜੇ ਵਰਲਡ ਫੇਮਸ ਜਿਹੜੇ ਹੈਗੇ ਆ ਕਮਿਸ਼ਨਰ ਸੋਮਨਾਥ ਜੀ ਆ। ਸੋਮਨਾਥ ਜੀ, ਜਦੋਂ ਇਹ ਮਸਲਾ ਉਲਝਿਆ ਤਾਂ ਸਾਨੂੰ ਇੱਥੇ ਆਉਣਾ ਪਿਆ, ਤੇ ਕਿਉਂਕਿ ਰੋਡੇ ਪਿੰਡ ਦਾ ਇਤਿਹਾਸ ਆ, ਬਹੁਤ ਵੱਡੇ ਵੱਡੇ ਕਾਰਜ ਰਲ ਕੇ ਕਰਦੇ ਆ। ਸੀਵਰੇਜ ਨੂੰ ਲੈ ਕੇ ਜਦੋਂ ਜਿਹੜਾ ਸੀਵਰੇਜ ਬਣ ਰਿਹਾ ਸੀਗਾ, ਕੀ ਉਦੋਂ ਹੁਣ ਵਿਰੋਧ ਉੱਠ ਰਿਹਾ ਵੀ ਇਹ ਗਲਤ ਤਰੀਕੇ ਨਾਲ ਬਣ ਗਿਆ, ਉਦੋਂ ਕਿਉਂ ਨਹੀਂ ਵਿਰੋਧ ਕੀਤਾ ਲੋਕਾਂ ਨੇ?
ਉਦੋਂ ਪਹਿਲੀ ਤਾਂ ਗੱਲ ਇਹ ਆ ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ। ਪਹਿਲੀ ਗੱਲ ਤਾਂ ਇਹ ਹੈ ਵੀ ਸਾ- ਸਾਨੂੰ ਇਸ ਗੱਲ ਦਾ ਪਤਾ ਨਹੀਂ, ਮੈਂ ਵੀ ਵਿੱਚ ਹੀ ਸੀਗਾ।
ਓਕੇ
ਤੇ ਦੂਜੀ ਗੱਲ ਇਹ ਆ, ਇਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਇਹਦਾ ਜਿਹੜਾ ਪਾਣੀ ਹੈ ਉਧਰਲੀ ਪੱਤੀ ਪਾਣੀ ਲੰਗਿਆਂ ਦੇ ਰਾਹ ਤੋਂ ਉਹ ਕੱਸੀ ਚ ਪੈਂਦਾ ਕਰਾਂਗੇ ਅਸੀਂ, ਜਿਹੜਾ ਇੱਧਰਲੀ ਪੱਤੀ ਦਾ ਪਾਣੀ ਹੈ ਟ੍ਰੀਟਮੈਂਟ ਲਾ ਕੇ ਅਸੀਂ ਸੇਮ ਚ ਪੈਂਦਾ ਕਰਾਂਗੇ।
ਜੀ ਜੀ
ਅਸੀਂ ਆਖਿਆ ਪਰ ਸਾਨੂੰ ਕਿਹੜੀ ਹੈ, ਉਹ ਤਾਂ ਹੋਇਆ ਨਹੀਂਗਾ, ਉਹ ਹੋਇਆ ਨਹੀਂ ਤੇ ਮਤਲਬ ਇਹ ਅੱਧ ਦੇ ਵਿੱਚ ਰਹਿ ਗਿਆ। ਹੁਣ ਤੁਸੀਂ ਦੁਪਹਿਰੇ ਇੱਥੇ ਜਾ ਕੇ ਦੇਖੋ ਜਿੱਥੇ ਪਾਣੀ ਖੜਦਾ ਵੀ ਇੱਥੇ ਕੀ ਹੈ।
ਜੀ
ਜਿਹੜੇ ਲੋਕ ਇਹ ਕਹਿੰਦੇ ਆ ਵੀ ਪਾਣੀ ਥੱਲੇ ਨਹੀਂ ਜਾਂਦਾਗਾ, ਉਹ ਮਈਆਂ ਵਾਲੀ ਫੈਕਟਰੀ ਦਾ ਕੀ ਰੌਲਾ ਹੈ?
ਬਿਲਕੁਲ
ਉਹ ਜ- ਅਮ ਫੈਕਟਰੀ ਦਾ ਪਾਣੀ ਥੱਲੇ ਗਿਆ ਕਿ ਨਹੀਂ ਗਿਆ?
ਥੱਲੇ ਜਾਂਦਾ, ਬਿਲਕੁਲ ਬਿਲਕੁਲ
ਆਪਾਂ ਮੰਨਦੇ ਕਿ ਨਹੀਂ ਗਿਆ? ਇਹ ਵੀ ਗਿਆ, ਇਹ ਵੀ ਥੱਲੇ ਪਾਣੀ ਗਿਆ, ਥੱਲੇ ਪਾਣੀ ਗਿਆ, ਪਾਣੀ ਪੀਣ ਵਾਲਾ ਵਿਗੜ ਗਿਆ, ਲੋਕਾਂ ਨੂੰ ਬਿਮਾਰੀਆਂ ਹੋ ਗਈਆਂ। ਉੱਥੇ ਇਹ ਅ, ਸਾਡੀ ਇਹ ਸੱਥ ਹੈ ਸਮਝ ਲਾ ਜਮਾ, ਜਿੱਥੇ ਲੋਕ ਸਾਡੇ ਬਜ਼ੁਰਗ ਬਹਿੰਦੇ ਸੀ, ਬਲਦ ਬੰਨ ਕੇ ਬਹਿੰਦੇ ਸੀ, ਅਸੀਂ ਇੱਥੇ ਬਹਿੰਦੇ ਰਹੇ ਹਾਂ।
ਬਿਲਕੁਲ।
ਤੇ ਇਹ ਇੱਥੇ ਹੁਣ ਸਾਡਾ ਆਉਣ ਨੂੰ ਚਿੱਤ ਨਹੀਂ ਕਰਦਾ ਵੀ ਅਸੀਂ ਉਧਰ ਜਾਣਾ ਨਹੀਂ, ਕਿਉਂਕਿ ਉੱਥੇ ਸੀਵਰੇਜ ਦਾ ਗੰਦਾ ਪਾਣੀ।
ਸੀਵਰੇਜ ਦਾ ਜਿਹੜਾ ਹੈਗਾ ਇੱਥੇ ਡੰਪ ਬਣਾਇਆ ਹੋਇਆ, ਬਹੁਤ ਬੁਰਾ ਹਾਲ ਆ, ਸਮੈਲ, ਗੰਦੀ ਸਮੈਲ ਮਾਰ ਰਹੀ ਆ ਬਿਲਕੁਲ। ਇੱਥੇ ਜਿਹੜਾ ਬੋਰੀਆਂ, ਚੱਪਲਾਂ, ਕੁੱਤੇ ਮਰੇ ਹੋਏ, ਬੜਾ ਮਸਲਾ ਜਿਹੜਾ ਹੈਗਾ। ਜਿਹੜੇ ਖੂਹ ਆ ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਸਾਫ਼ ਤਰੀਕੇ ਦੇ ਨਾਲ ਪਾਰ ਨਹੀਂ ਜਾਂਦਾ। ਸਾਡੇ ਨਾਲ ਹੋਰ ਇੱਥੋਂ ਦੇ ਰੋਡਿਆਂ ਦੇ ਵਾਸੀ ਨੇ, ਉਹਨਾਂ ਨਾਲ ਵੀ ਗੱਲ। ਬਾਈ ਜੀ, ਕੀ ਜਿਹੜਾ ਹੈਗਾ ਇਸ ਵੇਲੇ ਸੀਵਰੇਜ ਵਾਕਈ ਜਿਹੜਾ ਹੈਗਾ ਠੀਕ ਢੰਗ ਨਾਲ ਨਹੀਂ ਬਣਿਆ ਹੋਇਆ?
ਜਿਹੜਾ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਸੀਵਰੇਜ ਦੀ ਸ਼ੁਰੂਆਤ ਹੋਈ ਸੀ, ਇਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਲਗਭਗ ਗਿਆਰਾਂ ਬਾਰਾਂ ਸੌ ਘਰ ਆ। ਇੱਕ ਜ਼ਮੀਨ ਕਿੱਲੇ ਨੂੰ ਪੰਦਰਾਂ ਸੌ ਰੁਪਏ ਲਾ ਕੇ ਤੇ ਹਰ ਇੱਕ ਘਰ ਤੋਂ ਕਿਸੇ ਮੁਲਾਜ਼ਮ ਤੋਂ ਦਸ ਹਜ਼ਾਰ ਰੁਪਇਆ, ਪੰਜਾਹ ਹਜ਼ਾਰ ਰੁਪਇਆ ਲੈ ਕੇ, ਦੁਕਾਨਦਾਰ ਤੋਂ ਦਸ ਹਜ਼ਾਰ ਰੁਪਇਆ ਲੈ ਕੇ, ਇੱਕ ਮਜ਼ਦੂਰ ਕਿਸਾਨ ਉਹਨਾਂ ਤੋਂ ਵੀ ਅਸੀਂ, ਜੇ ਕੋਈ ਬੰਦਾ ਦਿਹਾੜੀ ਕਰਨ ਜਾਂਦਾ, ਅਸੀਂ ਉਹਨਾਂ ਤੋਂ ਵੀ ਪੈਸੇ ਲੈ ਕੇ ਇਹ ਸੀਵਰੇਜ ਦੀ ਸ਼ੁਰੂਆਤ ਕੀਤੀ ਸੀ।
ਹੂੰ ਹੂੰ ਕੀਤੀ, ਬਿਲਕੁਲ ਬਿਲਕੁਲ।
ਪਰ ਇਹਦੇ ਵਿੱਚ ਸਾਡਾ ਗਿਆਰਾਂ ਸੌ ਵਰਗ ਤੇ ਸਾਡੇ ਪਿੰਡ ਦੀ ਲਗਭਗ ਪੱਚੀ ਤੋਂ ਤੀਹ ਹਜ਼ਾਰ ਦੇ ਤਕਰੀਬਨ ਆਬਾਦੀ ਆ, ਜਿਹਦੇ ਵਿੱਚੋਂ ਸਿਰਫ ਚਾਲੀ ਕੁ ਬੰਦਿਆਂ ਦੇ ਨਾਮ ਆ।
ਹੂੰ ਹੂੰ
ਅਸੀਂ ਇਹਨਾਂ ਐਨ ਆਰ I ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਧ ਪੈਸੇ ਦਿੱਤੇ, ਯੋਗਦਾਨ ਕੀਤਾ ਤੇ ਇੱਥੇ ਇਹਨਾਂ ਨੇ ਵੀ ਸੀਵਰੇਜ ਸ਼ੁਰੂ ਕੀਤਾ। ਪਰ ਇਹਨਾਂ ਨੇ ਛੋਟਿਆਂ ਦਾ ਵੀ ਮਾਣ ਸਨਮਾਨ ਨਹੀਂ ਰੱਖਿਆ ਵੀ ਮੰਨ ਲਓ ਵੀ ਤੁਸੀਂ ਵੀ ਸਾਡਾ ਸਹਿਯੋਗ ਦਿੱਤਾ। ਇਹ ਇੱਕ ਕਰੋੜ ਸਤਾਰਾਂ ਲੱਖ ਪੈਂਤੀ ਹਜ਼ਾਰ ਰੁਪਈਆ ਬਣਦਾ ਇਹ ਵਾਲਾ।
ਇਹ ਵਾਲਾ ਜੀ।
ਇਹਦੇ ਵਿੱਚ ਚਾਰ ਕਰੋੜ ਤੋਂ ਪਲੱਸ ਪਿੰਡ ਦਾ ਸੀਵਰੇਜ ਦਾ ਲੱਗਿਆ। ਤੁਸੀਂ ਇਹ ਹਿਸਾਬ ਲਓ, ਚਾਰ ਕਰੋੜ ਤੋਂ ਪਲੱਸ ਦਾ ਪੈਸਾ ਪਿੰਡ ਵਾਸੀਆਂ ਨੇ ਆਪਦੀ ਜ਼ਮੀਨ ਬਾਬਤ, ਆੜ੍ਹਤੀਆਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਤੇ ਦੁਕਾਨਦਾਰਾਂ ਨੇ ਦਿੱਤਾ, ਤੇ ਸਿਰਫ ਇੱਥੇ ਨਾਂ ਲੱਗਿਆ ਇੱਕ ਕਰੋੜ ਤੇ ਸਤਾਰਾਂ ਲੱਖ ਤੇ ਪੈਂਤੀ ਹਜ਼ਾਰ ਰੁਪਏ, ਬਾਕੀਆਂ ਦਾ ਨਾਂ ਨਹੀਂ ਲੱਗਿਆ।
ਬਿਲਕੁਲ।
ਦੂਸਰਾ
ਇਹ ਉਹ ਤਾਂ ਮੇਰੀ ਗੱਲ ਹੋਈ ਸੀਗੀ ਨਿਰਭੈ ਹੋਰਾਂ ਨਾਲ, ਉਹ ਕਹਿੰਦੇ ਸਾਡੀ ਕਮੇਟੀ ਨੇ ਫੈਸਲਾ ਕੀਤਾ ਵੀ ਦੋ ਲੱਖ ਤੋਂ ਉੱਪਰ ਵਾਲਿਆਂ ਦਾ ਲਾਉਣਾ ਤੇ ਉੱਪਰ ਲਿਖਿਆ ਵੀ ਹੈਗਾ।
ਦੇਖੋ, ਉਹ ਫੈਸਲਾ ਕੋਈ ਚਾਰ ਬੰਦੇ ਕਰਦੇ ਆ, ਉਹ ਫੈਸਲਾ ਸਾਰੇ ਪਿੰਡ ਤੇ ਨਹੀਂ ਥੋ- ਥੋਪਿਆ ਜਾਂਦਾ। ਪਚੱਤਰ ਪਰਸੈਂਟ ਪਿੰਡ ਦੇ ਆਬਾਦੀ ਲੋਕਾਂ ਦਾ ਫੈਸਲਾ ਹੁੰਦਾ, ਜਿੱਥੇ ਲੋਕਾਂ ਦੇ ਪੈਸੇ ਲੱਗੇ ਹੋਣ ਪਚੱਤਰ ਪਰਸੈਂਟ ਤੋਂ ਵੱਧ। ਇਹ ਉਹ ਸੀ। ਦੂਸਰੀ ਗੱਲ ਆ, ਸਾਨੂੰ ਇਹ ਕੋਈ ਇਤਰਾਜ਼ ਨਹੀਂਗਾ, ਚਲੋ ਨਾ ਪਤਾ ਭਾਵੇਂ ਇਹ ਸਾਰੇ ਪਿੰਡ ਦਾ ਬੋਰਡ ਦੇ ਲਿਖ ਕੇ ਲਾਉਣ, ਪਰ ਸਾਨੂੰ ਇਹ ਦੁੱਖ ਇਸ ਗੱਲ ਦਾ, ਇਹ ਅਨਕੰਪਲੀਟ ਆ ਸੀਵਰੇਜ। ਸਾਡੇ ਪਿੰਡ ਦੇ ਵਿੱਚ ਇੱਕ ਲੰਗਣ ਰਾਹ ਤੇ ਇਸੇ ਤਰ੍ਹਾਂ ਟੋਭਾ ਬਣਿਆ ਸੀ, ਉਹਨਾਂ ਨੇ ਵੀ ਉਹ ਕੱਚਾ ਸੀ, ਪਰ ਉਹ ਉਹ ਇਹਨਾਂ ਦੀ ਪੱਤੀ 'ਚ ਪੈਂਦਾ, ਰਾਇਆ ਤੇ ਮੇਰਾ ਪੱਤੀ ਇਹਨਾਂ ਦੀ ਪੱਤੀ ਹੈ, ਸਰਦਾਰ ਨਿਰਭੈ ਸਿੰਘ ਹੋਣਾ ਦੀ। ਉਹ ਇਹਨਾਂ ਨੇ ਬੰਦ ਕਰਕੇ, ਜਦੋਂ ਉਧਰਲੇ ਪਾਸੇ ਨੇ ਵਿਰੋਧ ਕੀਤਾ, ਆਪਦੇ ਪਾਸੇ ਦਾ ਇਹਨਾਂ ਨੇ ਬੰਦ ਕਰਕੇ ਤੇ ਪਿਛਲੇ ਪਾਸੇ ਇੱਕ ਛੋਟਾ ਬਣਾਤਾ, ਪੱਕਾ ਕਰਤਾ ਉਹ, ਜੋ ਕਿ ਰਜਾਦਾ ਪੱਤੀ ਦੇ ਵਿੱਚ ਇਹਨਾਂ ਨੇ ਦੋ ਬਣਾਏ ਆ, ਉਹ ਦੋਨੇ ਕੱਚੇ ਆ।
ਹੂੰ
ਇਹਨਾਂ ਨੇ ਥੱਲੜੇ ਕੱਕੇ ਰੇਤੇ ਤੇ ਥੱਲੜੇ ਕੱਕੇ ਰੇਤੇ ਤੇ ਛੱਡਤਾ, ਜੋ ਕਿ ਪੰਜਾਹ ਤੋਂ ਫੁੱਟ ਲਗਭਗ ਇਹ ਡੂੰਘਾ।
ਤਿੰਨ ਹੂੰ
ਉਹ ਸੀਵਰੇਜ ਦਾ ਪਾਣੀ ਥੱਲੇ ਜਾਂਦਾ। ਇੱਥੇ ਪੰਜ ਵਾਰਡ ਨੰਬਰ ਪੰਜ, ਸੱਤ ਤੇ ਛੇ, ਇਹ ਤਿੰਨ ਵਾਰਡਾਂ ਦੇ ਵਿਚਾਲੇ ਬਣਾਇਆ ਹੋਇਆ ਹੈ ਸੀਵਰੇਜ।
ਹੂੰ
ਇਹਨਾਂ ਸਾਰੇ ਘਰਾਂ ਦਾ ਪਾਣੀ ਮਾੜਾ ਹੋ ਗਿਆ।
ਜੇ ਸਵੇਰੇ ਨਹਾਉਣੇ ਨਹਾਉਣ ਨੂੰ ਵੀ ਪਾਣੀ ਚਾਹੀਦਾ ਤੇ ਪਾਣੀ ਦੇ ਵਿੱਚ ਮੁਸ਼ਕ ਆਉਂਦਾ। ਜਦੋਂ ਆਪਾਂ ਮੋਟਰ ਸਵੇਰੇ ਚਲਾਉਣੇ, ਪਹਿਲਾਂ ਅੱਧਾ ਘੰਟਾ ਮੋਟਰ ਮੋਟਰ ਊਂ ਚਲਾਉਣੀ ਪੈਂਦੀ ਹੈ। ਸਾਨੂੰ ਇਹਨਾਂ ਨਾਲ ਕੋਈ, ਸਾਨੂੰ ਇਹ ਆ ਵੀ ਇਹ ਕੰਪਲੀਟ ਕਰਦੇ ਅਤੇ ਪਿੰਡ ਦੀ ਆਬਾਦੀ ਤੋਂ ਬਾਅਦ ਬਣਾਉਂਦੇ।
ਬਿਲਕੁਲ, ਜਿਵੇਂ ਤੁਸੀਂ ਕਹਿੰਦੇ ਵੀ ਮਾੜੀ ਦੇ ਵਿੱਚ ਜਿਵੇਂ ਕਾਲੇ ਪੀਲੀਏ ਦਾ ਜਿਹੜਾ ਹੈਗਾ ਬਹੁਤ ਵੱਡਾ ਉੱਥੇ ਇੱਕ ਮੁੱਦਾ ਬਣ ਗਿਆ ਸੀ, ਤੇ ਆਉਂਦੇ ਦਿਨਾਂ ਦੇ ਵਿੱਚ ਰੋਡਿਆਂ ਦੇ ਵਿੱਚ ਵੀ ਕੈਂਸਰ ਤੇ ਕਾਲਾ ਪੀਲੀਆ ਪੀਲੀਆ ਹੋਣ ਦੀ ਸੰਭਾਵਨਾ। ਤੁਹਾਨੂੰ ਦੱਸ ਦਈਏ ਜਿਹੜੀ ਹੈਗੀ ਆ ਗੱਲ, ਆਪਾਂ ਸਵਾਲ ਵੀ ਕਰਾਂਗੇ ਬਾਈ ਜੀ ਨੂੰ, ਕਿਉਂਕਿ ਜਿਹੜਾ ਸਰਕਾਰਾਂ ਨੇ ਜਿਹੜੇ ਡਿੱਗ ਪੱਟੇ ਹੁੰਦੇ ਸੀ ਜਿਹੜਾ ਟਾਇਲਟਾਂ ਵਾਲੇ ਘਰਾਂ ਦੇ ਵਿੱਚ ਕੱਚੇ, ਉਹ ਬੰਦ ਕਰਵਾਏ ਆ, ਤੇ ਨਾਲ ਦੀ ਨਾਲ ਜਿਹੜਾ ਹੈਗਾ ਇਸ ਵੇਲੇ ਰੋਡਿਆਂ ਦੇ ਵਿੱਚ ਉਸੇ ਤਰ੍ਹਾਂ ਦਾ ਜਿਹੜਾ ਹੈਗਾ ਵੱਡਾ ਪਲਾਟ ਬਣਾ ਦਿੱਤਾ ਗਿਆ, ਡੰਪ ਪਲਾਟ ਜਿਹਨੂੰ ਕਹਿੰਦੇ ਆ। ਤੇ ਇਹਦੇ ਨਾਲ ਇਹਦੇ 'ਚ ਫਿਰ ਕੀ ਫਰਕ ਰਿਹਾ? ਪਾਣੀ ਤਾਂ ਫੇਰ ਵੀ ਜਿਹੜਾ ਥੱਲੜੀ ਸਤ੍ਹਾ, ਜਿਹੜਾ ਥੱਲੜਾ ਪਾਣੀ ਆ, ਉਹ ਤਾਂ ਸਾਡਾ ਪ੍ਰਦੂਸ਼ਿਤ ਹੋ ਹੀ ਰਿਹਾ।
ਦੇਖੋ ਜੀ, ਹੁਣ ਇਹ ਗੱਲ ਕਰ ਰਹੇ ਸਾਡੇ ਕੋਲ ਫੰਡ ਘੱਟ ਆ। ਮੈਨੂੰ ਯਾਦ, ਸਾਰੇ ਪਿੰਡ ਨੂੰ ਯਾਦ, ਸਰਦਾਰ ਸੁਖਬੀਰ ਸਿੰਘ ਬਾਦਲ ਖਾਲਸਾ ਸਟੇਡੀਅਮ ਚ ਆਏ ਸੀ ਰੂਪਾਪਤੀ ਚ। ਉਦੋਂ ਪਿੰਡ ਦੇ ਸਾਡੇ ਮੋਹਤਵਾਰ ਬੰਦਿਆਂ ਨੇ ਚਾਰ ਕਰੋੜ ਰੁਪਏ ਦੀ ਮੰਗ ਕੀਤੀ ਸੀ ਤੇ ਉਹਨਾਂ ਨੇ ਚਾਰ ਕਰੋੜ ਰੁਪਈਆ ਪਿੰਡ ਨੂੰ ਦੇਣ ਨੂੰ, ਸੀਵਰੇਜ ਨੂੰ ਨਹੀਂ ਕਿਹਾ ਸੀ ਵੀ ਦਿੰਦੇ ਆ, ਪਰ ਇਸ ਇਸ ਕਮੇਟੀ ਨੇ ਇਹ ਮਨਾ ਕਰਤਾ ਸੀ, ਅਸੀਂ ਸਰਕਾਰ ਤੋਂ ਪੈਸਾ ਨਹੀਂ ਲੈਣਾ, ਸਾਡੇ ਕੋਲ ਹੀ ਪੈਸਾ ਬਹੁਤ ਆ, ਸਾਨੂੰ ਕਿਸੇ ਗਵਰਨਮੈਂਟ ਦੀ ਲੋੜ ਨਹੀਂ ਪੈਸਾ ਲੈਣ ਦੀ, ਸਾਡੇ ਕੋਲ ਛੇ ਸੱਤ ਕਰੋੜ ਰੁਪਈਆ ਪਹਿਲਾਂ ਹੀ ਹੈਗਾ। ਹਾਲਾਂਕਿ ਇਹ ਮੰਨ ਲਾ ਵੀ ਹੁਣ ਜੇ ਛੇ ਸੱਤ ਕਰੋੜ ਰੁਪਈਆ ਹੈਗਾ ਤੇ ਇਹ ਫਿਰ ਅਧੂਰਾ ਕਿਉਂ ਆ? ਹੁਣ ਉਹੀ ਬੰਦੇ ਸਰਕਾਰ ਤੋਂ ਤੀਹ ਲੱਖ ਰੁਪਈਏ ਦੇ ਬਾਬਤ ਅਸੀਂ ਗੇੜੇ ਕੱਢ ਰਹੇ ਹਾਂ ਸਰਕਾਰ ਤੋਂ। ਆਪਦੇ ਪਾਸੇ ਸੰਤ ਬਾਬਾ ਹਰਨਾਰਾਇਣ ਸਿੰਘ ਦਾ ਗੁਰਦੁਆਰਾ, ਉੱਥੇ ਇਸ ਛੱਪੜ ਸੀ ਪਿੰਡ ਦੇ ਵਿਚਾਲੇ, ਉੱਥੇ ਇਹਨਾਂ ਨੇ ਪਾਰਕ ਬਣਾਤੀ ਆਪਦੇ ਪਾਸੇ। ਸੀਵਰੇਜ ਦੀ ਜਿਹੜਾ ਬਾਹਰੋਂ ਪੈਸਾ ਐਨ ਆਰ
ਤੁਸੀਂ ਦੋਸ਼ ਲਾ ਰਹੇ ਆ ਉਹਨਾਂ ਲੋਕਾਂ ਨੇ ਜਿਹੜਾ ਵੱਡਾ ਕਾਰਜ ਕੀਤਾ ਐਨਆਰਆਈਆਂ ਨੇ ਵੀ ਆਪਦੇ ਪਾਸੇ ਪਾਰਕ ਬਣਾ ਲਈ ਤੇ ਇੱਥੇ ਜਿਹੜਾ ਹੈਗਾ ਗੰਦੇ ਪਾਣੀ ਦਾ ਡੰਪ ਬਣਾਤਾ।
ਦੇਖੋ, ਦੋਸ਼ ਨਹੀਂ ਲਾ ਰਹੇ ਅਸੀਂ, ਵਿਤਕਰਾ ਦੀ ਗੱਲ ਕਰ ਰਹੇ ਹਾਂ ਵੀ ਆਪਦੇ ਪਾਸੇ ਸੀਵਰੇਜ ਸੀਵਰੇਜ ਦਾ ਇਹਨਾਂ ਨੇ ਛੱਪੜ ਭਰ ਕੇ ਬਹੁਤ ਵਧੀਆ ਬਣਾਇਆ। ਅਸੀਂ ਉਸੇ ਪ੍ਰੋਜੈਕਟ ਨੂੰ ਦੇਖ ਕੇ ਅਸੀਂ ਸੋਚਿਆ ਸੀ ਇੱਥੇ ਵੀ ਪਾਰਕ ਬਣੂ। ਇਹਨਾਂ ਨੇ ਸਾਨੂੰ ਸੁਪਨਾ ਦਿਖਾਇਆ ਸੀ ਇੱਥੇ ਪਾਰਕ ਬਣੂਗੀ, ਬੱਚੇ ਖੇਡਣਗੇ, ਇੱਥੇ ਵਧੀਆ ਵਾਤਾਵਰਨ ਹੋਊਗਾ। ਅਸੀਂ ਉਹ ਚੀਜ਼ ਦੀ ਗੱਲ ਕਰ ਰਹੇ ਹਾਂ, ਪਰ ਇਹ ਸਾਡੇ ਰਜਾਦਾ ਤੇ ਬਾਲਪੱਤੀ ਦੇ ਵਿਚਾਲੇ ਪਿੰਡ ਦੇ ਵਿੱਚ ਇਹਨਾਂ ਨੇ ਅਧੂਰਾ ਛੱਡਤਾ। ਸਾਨੂੰ ਇਸ ਚੀਜ਼ ਦਾ ਗਿਲਾ।
ਰਜਾਦਾ ਪੱਤੀ ਤੇ ਬਾਦਲ ਪੱਤੀ ਜਿਹੜੀ ਇਸ ਵੇਲੇ ਸਮੱਸਿਆ ਦੇ ਵਿੱਚ ਘਿਰੀ ਹੋਈ ਹੈ, ਇੱਥੇ ਮੱਛਰ, ਮੱਖੀਆਂ ਤੇ ਬਦਬੂ ਜਿਹੜੀ ਹੈਗੀ ਆ ਆਮ ਦੇਖੀ ਜਾਂਦੀ ਆ, ਕਿਉਂਕਿ ਜਿਹੜਾ ਹੈਗਾ ਇੱਥੇ ਇਹ ਵੀ ਆ, ਅੱਜ ਸਾਡੇ ਇੱਕ ਬਜ਼ੁਰਗ ਨਾਲ ਗੱਲ ਹੋਈ ਜਿਹੜੇ ਕਾਲੇ ਪੀਲੀਏ ਦਾ ਸ਼ਿਕਾਰ ਆ, ਪਰੰਤੂ ਮਸਲਾ ਜਿਹੜਾ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਗੰਭੀਰ ਹੋ ਸਕਦਾ।